ਬਾਈ, ਪਰ ਉਹ ਕਹਿ ਰਿਹਾ ਹੈ ਕਿ ਮੇਰਾ ਟੂਰਨਾਮੈਂਟ ਖਰਾਬ ਨਾ ਕਰੋ, ਪੱਲੇ ਅੱਡ ਰਿਹਾ ਸੀ, ਵੀਡੀਓ ਦਿਖ ਰਹੀਆਂ ਨੇ ਕਿ ਬਾਈ ਯਾਰ ਮੈਂ ਬੜੀ ਮਿਹਨਤ ਨਾਲ ਟੂਰਨਾਮੈਂਟ ਕਰਾਉਣਾ, ਤੁਸੀਂ ਇਹ ਕੰਮ।
ਮੇਰੀ ਗੱਲ ਸੁਣ ਲਓ, ਹੁਣ ਫੈਸਲਾ ਤੁਸੀਂ ਕਰਨਾ। ਲਾਸਟ ਵਾਰ ਕਹਿਣ ਲੱਗਿਆ, ਮੇਰਾ ਗਵਾਂਢੀ ਪਿੰਡ ਮਟੋੜ ਹੈ, ਇਹ ਰਾਮਗੜ੍ਹ ਹੈ। ਜਾਂ ਤਾਂ ਦੋਏ ਟੀਮਾਂ ਅਸੀਂ ਕੱਟਾਂਗੇ, ਚਾਹੇ ਪਹਿਲੀ ਪਹਿਲੀ ਕਬੱਡੀ ਤੋਂ ਮੈਚ ਸ਼ੁਰੂ ਕਰ ਲਓ, ਦਸ ਦਸ ਕਬੱਡੀਆਂ ਪਾ ਲਓ, ਚਾਹੇ ਪੰਜ ਪੰਜ ਪੁਆਇੰਟ ਵਧਾ ਲਓ। ਮੇਰੇ ਹੱਥ ਆਹ ਤੁਹਾਡੇ ਅੱਗੇ ਅੱਡਣਾ ਝੋਲੀਆਂ, ਲੋਕ ਹੋ ਰਹੇ ਨੇ ਤੰਗ, ਵੀਰ ਬਣ ਕੇ ਹੱਥ ਖੜੇ ਬਸ। ਨਹੀਂ ਵੀਰੇ, ਹੁਣ ਨਹੀਂ ਹੁੰਦਾ ਫਿਰ, ਫਿਰ ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ।
ਬਿੱਟੂ ਵੀਰ ਦੀ।
ਨਹੀਂ ਬਸ ਮੈਂ ਅਗਲੀ।
ਮੈਂ ਤੁਹਾਨੂੰ ਸਾਰੀ ਅਸਲ ਗੱਲ ਦੱਸਦਾ, ਸਿਆਸੀ ਹੀ ਲਾਹਾ ਲਿੱਤਾ ਗਿਆ ਟੂਰਨਾਮੈਂਟ ਦੇ ਵਿੱਚ।
ਹੂੰ
ਜਿਹੜੀ ਗੱਲ ਹੈਗੀ ਸਿਆਸੀ ਹੀ ਲਾਹੇ ਲੈਣ ਵਾਸਤੇ, ਟਿਕਟਾਂ ਲੈਣ ਵਾਸਤੇ ਤੇ ਥੋੜਾ ਜਿਹਾ ਆਪਦਾ ਕੱਦ ਉੱਪਰ ਵਧਾਉਣ ਵਾਸਤੇ, ਇਲੈਕਸ਼ਨ ਲੜਨ ਵਾਸਤੇ ਦਿਖਾਇਆ ਜਾਂਦਾ ਵੀ ਇਕੱਠ ਮੇਰੇ ਨਾਲ ਇੰਨੇ ਲੋਕ ਨੇ, ਜਿਹੜੇ ਫੁੱਲ ਸਿੱਟੇ ਗਏ ਨੇ, ਇਹ ਲੋਕਾਂ ਦੇ ਉੱਤੇ ਫੁੱਲ ਦੂਜੇ ਲੋਟ ਥੋੜੀ ਨੇ, ਇਹ ਇਹ ਤਾਂ ਲੋਕਾਂ ਦੇ ਇੱਕ ਸਿਆਸੀ ਲਾਹਾ ਲੈਣਾ।
ਹੂੰ ਹੂੰ ਇਸ ਮਸਲੇ ਤੇ ਬਰਿੰਦਰ ਕੁਮਾਰ ਬਿੱਟੂ ਕੀ ਕਹਿੰਦੇ ਨੇ, ਉਹਨਾਂ ਦਾ ਪੱਖ ਜ਼ਰੂਰ ਜਾਣਾਂਗੇ। ਕੀ ਕਹਿੰਦੇ ਨੇ ਬਰਿੰਦਰ ਕੁਮਾਰ ਬਿੱਟੂ, ਤੁਸੀਂ ਵੀ ਸੁਣੋ।
ਨਹੀਂ ਕਰ ਫਿਰ। ਹਾਂਜੀ ਵੀਰੇ, ਮੇਰਾ ਨਾਮ ਰਾਮਦੀਆ, ਕਬੱਡੀ ਪਲੇਅਰ ਦੇਵੀਗੜ੍ਹ ਜੀ।
ਜੀ, ਕੀ ਮਸਲਾ ਹੋਇਆ ਜੀ? ਤੁਸੀਂ ਕਹਿ ਰਹੇ ਹੋ ਸਾਡੇ ਨਾਲ ਭਾਦਸੋਂ ਦੇ ਟੂਰਨਾਮੈਂਟ ਤੇ ਧੱਕਾ ਹੋਇਆ ਜੀ।
ਹਾਂਜੀ, ਸਾਡੇ ਨਾਲ ਬਹੁਤ ਨਜਾਇਜ਼ ਹੋਈ ਹੈ ਜੀ। ਇੱਥੇ ਸਾਡਾ ਮੈਚ ਰੁਕ ਗਿਆ ਸੀਗਾ, ਚੱਲ ਰੋਲਾ ਪੈ ਗਿਆ ਸੀਗਾ, ਕੋਈ ਪੁਆਇੰਟ ਤੇ ਪੈ ਜਾਂਦਾ ਜੀ, ਵੱਡੇ ਵੱਡੇ ਟੂਰਨਾਮੈਂਟਾਂ ਤੇ ਪੈ ਜਾਂਦਾ ਰੋਲਾ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ
ਪਰ ਜਦੋਂ ਉਹ ਚੱਲ ਗਿਆ ਜੀ ਹਨਾ, ਮੈਚ ਦੁਬਾਰੇ ਸਟਾਰਟ ਕਰਤਾ, ਦੁਬਾਰੇ ਮੈਚ ਖਤਮ ਹੋ ਗਿਆ। ਚਲੋ ਇੱਕ ਟੀਮ ਨੂੰ ਜੇਤੂ ਕਰਾਰ ਦੇਤਾ, ਨਾ ਤਾਂ ਉਹਦਾ ਮੈਚ ਕਰਾਇਆ, ਨਾ ਉਹੀ ਟੀਮ ਕੱਟੀ, ਨਾ ਸਾਡੀ ਕੱਟੀ। ਉਹਨੇ ਸਕ੍ਰੈਪ ਕਰਕੇ ਦੋ ਹੀ ਟੀਮਾਂ ਕਹਿੰਦਾ ਵੀ ਮੇਰਾ ਟੂਰਨਾਮੈਂਟ ਖਰਾਬ ਹੋ ਗਿਆ, ਆਪੇ ਹੱਲਾ ਬੁੱਲਾ ਬੋਲਤਾ ਉਹਨੇ ਬਿਨਾਂ ਮਤਲਬ ਤੋਂ।
ਬਾਈ ਇਦਾਂ ਕਿਉਂ ਕਰੂਗਾ? ਟੂਰਨਾਮੈਂਟ ਅਗਲਾ ਕਰਾਉਣ ਵਾਸਤੇ ਉਹ ਕਰਾਉਂਦਾ, ਇਦਾਂ ਕਿਉਂ?
ਪਤਾ ਨਹੀਂ ਕਾਹਤੋਂ ਕਰਿਆ, ਸਾਨੂੰ ਤਾਂ ਆਪ ਨਹੀਂ ਸਮਝ ਲੱਗੀ ਵੀ ਅਸੀਂ ਇੱਥੇ ਫਰੀ 'ਚ ਚੰਮ ਕੁੱਟਿਆ ਸਾਡਾ। ਜੇ ਮੈਚ ਸਮਾ ਰੋਲਾ ਪੈ ਗਿਆ ਸੀਗਾ ਪੰਜ ਨੰਬਰਾਂ ਦੇ ਉੱਥੇ, ਮੈਚ ਬੰਦ ਕਰਦਾ, ਦੋ ਹੀ ਟੀਮਾਂ ਕੱਟਦਾ ਤਾਂ ਠੀਕ ਆ, ਅਗਲਾ ਮੈਚ ਕਰਾਉਂਦਾ ਜੀ, ਬਹੁਤ ਵਧੀਆ ਗੱਲ ਸੀਗੀ ਉਹਦੀ।
ਹੂੰ
ਪਰ ਸਾਡਾ ਫਰੀ 'ਚ ਹੱਡ ਕੁੱਟ ਕੇ ਉਰੇ ਚੰਮ ਨੰਗਾ ਤਮਾਸ਼ਾ ਦੇਖ ਕੇ ਉਹਨੇ ਪੂਰਾ ਤੇ ਜਲੂਸ ਕੱਢ ਕੇ ਸਾਡਾ, ਫਿਰ ਉਹਨੇ ਬਾਅਦ 'ਚ ਐਂ ਕਹਿਣ ਲੱਗਾ ਵੀ ਮੇਰਾ ਟੂਰਨਾਮੈਂਟ ਖਰਾਬ ਹੋ ਗਿਆ, ਐਂ ਹੋ ਗਿਆ। ਵੀ ਇਹ ਤਾਂ ਕੋਈ ਗੱਲ ਨਹੀਂ ਬਣੀ ਹੈਗੀ ਉਸਤਾਦ।
ਉਹ ਤਾਂ ਪੱਲੇ ਅੱਡ ਰਿਹਾ ਸੀ ਬਾਈ।
ਐਂ ਤਾਂ ਬਹੁਤ ਵੱਡੇ ਵੱਡੇ ਟੂਰਨਾਮੈਂਟਾਂ ਤੇ ਬਹੁਤ ਵੱਡੀ ਵੱਡੀ ਗੱਲਾਂ ਹੋ ਜਾਂਦੀਆਂ, ਪਲੇਅਰਾਂ ਦੀ ਆਪਸ ਵਿੱਚ ਹੱਥਾਪਾਈ ਵੀ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈਗਾ। ਉਹ ਪਲੇਅਰ ਫਿਰ ਅਗਲੇ ਦਿਨ ਇਕੱਠੇ ਵੀ ਖੇਡਦੇ ਆ, ਕਿਉਂਕਿ ਪਲੇਅਰਾਂ ਦਾ ਹਰ ਰੋਜ਼ ਦਾ ਹੀ ਕੰਮ ਆ ਵੀਰੇ।
ਹੂੰ
ਇੱਥੇ ਗਰਾਊਂਡ 'ਚ ਜਿਹੜਾ ਕੁਝ ਹੋ ਗਿਆ ਉੱਥੇ ਹੀ ਛੱਡ ਦਿੰਦੇ ਆ ਸਾਰਾ ਕੁਝ, ਜਿਹੜੀ ਗੱਲਬਾਤ ਹੋ ਗਈ।
ਹੂੰ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਕਰਦੇ ਆ ਵੀ ਸਾਨੂੰ ਆਪ ਦੇ ਹੱਕ ਦਿੱਤੇ ਜਾਣ ਜਾਂ ਇਦਾਂ ਟੂਰਨਾਮੈਂਟ ਨਾ ਕਰਾਏ ਜਾਣ, ਵੀ ਇਦਾਂ ਦੇ ਬੰਦੇ ਟੂਰਨਾਮੈਂਟ ਨਾ ਕਰਾਉਣ। ਜੇ ਪਲੇਅਰਾਂ ਦੇ ਐਂ ਹੱਕ ਮਾਰਨੇ ਆ, ਐ ਐ ਝੋਲੇ ਚੱਕ ਚੱਕ ਭੱਜਣੇ ਆ, ਫਿਰ ਟੂਰਨਾਮੈਂਟ ਕਰਾਉਣ ਦਾ ਫਾਇਦਾ ਕੀ ਆ? ਜਦ ਕਿਸੇ ਪੁਰਾਣੇ ਪਲੇਅਰ ਨੂੰ ਸਨਮਾਨ ਨਹੀਂ ਕਰਨਾ, ਨਵੇਂ ਨੂੰ ਨਹੀਂ ਕਰਨਾ, ਜਦ ਕਿਸੇ ਦਾ ਸਤਿਕਾਰ ਹੀ ਨਹੀਂ ਕਰਨਾ ਹੈਗਾ।
ਹੂੰ ਹੂੰ
ਖੇਡਾਂ ਕਿੰਨਾ ਸਤਿਕਾਰ ਸਿਖਾਉਂਦੀਆਂ ਨੇ ਆਪਣੇ ਬੱਚਿਆਂ ਨੂੰ, ਕੋਈ ਤਾਂ ਹੀ ਖੇਡਣ ਲਾਊਗਾ ਜੇ ਗਰਾਊਂਡਾਂ 'ਚ ਇੱਜ਼ਤ ਹੋਊਗੀ।
ਹੂੰ
ਜੇ ਇਦਾਂ ਕੋਈ ਉਹ ਕਰੂਗਾ, ਬੋਲਬਾਣੀ ਬੋਲੂਗਾ, ਗਲਤ ਲੈਂਗੁਏਜ 'ਚ ਗੱਲ ਕਰੂਗਾ, ਤਾਂ ਕੌਣ ਆਪਣੇ ਬੱਚਿਆਂ ਨੂੰ ਕਬੱਡੀ ਖੇਡਣ ਲਾਊਗਾ ਬਈ? ਹੁਣ ਸਾਡੀ ਫੈਮਲੀਆਂ ਦੇਖਦੀਆਂ ਨੇ, ਘਰ ਦੇ ਦੇਖਦੇ ਆ, ਹੋਰ ਯਾਰ ਦੋਸਤ ਸਾਰੇ ਪਰਿਵਾਰ ਦੇਖਦੇ ਆ ਬੈਠ ਕੇ ਫੈਮਲੀਆਂ 'ਚ, ਤੇ ਇਦਾਂ ਜਦ ਬੋਲਦੇ ਆ ਹਨਾ ਵੀ ਐ ਫੁੱਲ ਫੁੱਲ ਸੁੱਟ ਕੇ ਥੋੜੀ ਸਾਰਾ ਕੁਝ ਹੋ ਜਾਂਦਾ।
ਹੂੰ ਬਾਈ ਉਹ ਕਹਿੰਦਾ ਬਈ ਦੋ ਟੀਮਾਂ ਨੇ ਰੌਲਾ ਪਾਇਆ, ਇਹ ਕੱਟਤੀਆਂ, ਤਿੰਨ ਟੀਮਾਂ 'ਚ ਅਸੀਂ ਇਨਾਮ ਵੰਡਤਾ।
ਇਹ ਤਾਂ ਕੋਈ ਗੱਲ ਵੀ ਨਹੀਂ ਬਣੀ ਜੀ। ਇਹ ਤਾਂ ਕਿਸੇ ਵੀ ਟੂਰਨਾਮੈਂਟ ਤੇ ਅੱਜ ਤੱਕ ਤੁਸੀਂ ਸਰਚ ਮਾਰ ਲਿਓ, ਪੰਜਾਬ 'ਚ, ਹਰਿਆਣੇ 'ਚ, ਵਰਲਡ 'ਚ ਕਿਤੇ ਵੀ ਨਹੀਂ ਇਹ ਕੁਝ ਹੋਇਆ ਜਿਹੜਾ ਕੁਝ ਇਹ ਬੰਦਾ ਪੋਲਿਟਿਕਸ ਕਰ ਗਿਆ।
ਹੂੰ
ਵੀ ਇਹ ਕਬੱਡੀ 'ਚ ਕਦੇ ਵੀ ਨਹੀਂ ਹੋਇਆ ਜਿਹੜਾ ਕੁਝ ਇਹਨੇ ਕਰਿਆ। ਪਰ ਇਹ ਬਹੁਤ ਵੱਡੇ ਦਿਮਾਗ ਵਾਲਾ ਬੰਦਾ, ਕਿਉਂਕਿ ਇਹ ਪੋਲਿਟਿਕਸ ਬੰਦਾ ਨਾ ਅਸੀਂ ਪੋਲਿਟਿਕਸ ਨਾ ਕੁਝ, ਅਸੀਂ ਐਂ ਕਹਿੰਦੇ ਆ ਭਾਈ ਜੇ ਸਾਡੀ ਕੋਈ ਗਲਤੀ ਸੀਗੀ ਸਾਨੂੰ ਜਦੇ ਦੱਸ ਦੇਣੀ ਸੀਗੀ, ਤੂੰ ਵੀ ਸਾਡਾ ਭਰਾ ਵੀ, ਪਰ ਇਦਾਂ ਨਹੀਂ ਕਰਨਾ ਸੀਗਾ ਸਾਡੇ ਨਾਲ, ਬਹੁਤ ਗਲਤ ਕੀਤਾ ਹਾਂ, ਪਹਿਲਾਂ ਹੀ ਕਹਿ ਦਿੰਦਾ ਸਾਨੂੰ ਵੀ ਇਹ ਟੀਮਾਂ ਮੈਂ ਨਹੀਂ ਐਂਟਰ ਕਰਨੀਆਂ ਜਾਂ ਖੇਡਣੀਆਂ।
ਜੀ।
ਹੁਣ ਉਹ ਕਹਿੰਦਾ ਜੇ ਤੂੰ ਮਟੋਡੇ ਟੀਮ ਐਂਟਰ ਕਰਨੀ ਸੀਗੀ ਮੈਂ ਪਹਿਲਾਂ ਨਹੀਂ ਖੇਡਣੀ। ਕੋਈ ਟਾਈਮ ਸੀਗਾ ਮਟੋਡੇ ਦੇ ਪਿੱਛੇ ਪਿੱਛੇ ਫਿਰਦੀ ਸੀਗੀ ਦੁਨੀਆ, ਪੈਸੇ ਚੱਕੀ ਵੀ ਹਾਂ ਸਾਡੇ ਟੂਰਨਾਮੈਂਟ ਤੇ ਟੀਮ ਖੇਡੇ ਕੱਢੇ, ਸਾਡੇ ਟੂਰਨਾਮੈਂਟ ਤੇ ਖੇਡੇ, ਐਡੇ ਤਕੜੇ ਤਕੜੇ ਮਹਾਰਥੀ ਹੋਏ ਨੇ ਜੀ ਪਿੰਡ ਦੇ, ਬਹੁਤ ਵੱਡੇ ਪਲੇਅਰ ਹੋਏ ਨੇ
ਜੀ। ਜੀ ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਬਾਈ ਮੇਰਾ ਨਾਮ ਗੁਰਦੀਪ ਭਲਵਾਨ ਮਟੋਡਾ ਜੀ।
ਜੀ।
ਤੇ ਉਰੇ ਬਾਈ ਟੂਰਨਾਮੈਂਟ ਤੇ ਸਾਡਾ ਉਹਨੇ ਮੈਚ 'ਚ ਬੜਾ ਬੜਾ ਜਲੂਸ ਕੱਢਿਆ ਤੇ ਸਾਨੂੰ ਕੋਈ ਰੁਪਈਆ ਨਹੀਂ ਦਿੱਤਾ।
ਹੂੰ।
ਤੇ ਤਿੰਨ ਟੀਮਾਂ ਦਾ ਉਹ ਪੈਸੇ ਵੰਡ ਗਿਆ। ਜੇ ਚੱਲ ਠੀਕ ਆ ਸਾਡੀਆਂ ਦੋ ਟੀਮਾਂ ਘਟਦਾ ਵੀ ਦੀ ਬਾਈ, ਇੱਕ ਟੀਮ ਨੂੰ ਬਾਈ ਵਾਕ ਓਵਰ ਦੇ ਕੇ ਫਾਈਨਲ 'ਚ ਪਹੁੰਚਾਉਂਦਾ ਜਿਹਦਾ ਲੋਪੋਂ ਦਾ ਸਾਡੇ ਨਾਲ ਸੈਮੀ ਦੀ ਦੋਵਾਂ 'ਚੋਂ ਇੱਕ ਦਾ, ਤੇ ਦੂਜੀਆਂ ਟੀਮਾਂ ਦਾ ਸੈਮੀ ਲਵਾ ਕੇ ਭੁੱਲਣ ਦੇ ਢੰਡੋਲੀ ਦਾ ਤਾਂ ਉਹਨਾਂ ਦਾ ਫਾਈਨਲ ਕਰਾਉਂਦਾ, ਬੈਸਟ ਵਾਲਾ ਬਾਈ ਨਿਆਮ ਦਿੰਦਾ।
ਹੂੰ।
ਉਹ ਹੁੰਦਾ ਬਾਈ ਸਫਲ ਟੂਰਨਾਮੈਂਟ। ਆਸਤਬਾਜ਼ੀਆਂ ਚਲਾਉਣ ਨਾਲ ਬਾਈ ਕੋਈ ਟੂਰਨਾਮੈਂਟ ਨਹੀਂ ਹੁੰਦਾ ਤੇ ਕਿਸੇ ਨੂੰ ਭੰਡ ਕੇ ਟੂਰਨਾਮੈਂਟ ਨਹੀਂ ਹੁੰਦਾ। ਸਾਰੇ ਲੋਕਾਂ ਨੂੰ ਪਤਾ ਕਿਹਨੇ ਕਿਹਦਾ ਜਲੂਸ ਕੱਢਿਆ ਬਾਈ। ਪਲੇਅਰਾਂ ਦਾ ਜੇ ਕੋਈ ਹੱਕ ਮਾਰਦਾ ਉਹ ਵਿੱਚ ਦੀ ਲੰਘ ਜਾਂਦਾ, ਪਲੇਅਰ ਹੱਡਾਂ ਦੀ ਮਾਲਾ ਫੇਰਦੇ ਨੇ ਬਾਈ, ਘਰੋਂ ਸਾਰੇ ਠੀਕ ਠਾਕ ਹੁੰਦੇ ਨੇ, ਕੋਈ ਲੈਂਡ ਲਾਉਣ ਨਹੀਂ ਹੁੰਦੇ। ਇਹ ਭੋਲੇ ਹੁੰਦੇ ਨੇ, ਇਹਨਾਂ ਨੂੰ ਕੋਈ ਸਿਆਸਤ ਨਹੀਂ ਆਉਂਦੀ। ਇਹਨਾਂ ਨਾਲ ਸਿਆਸਤ ਖੇਡੀ ਆ ਬਾਈ ਪੂਰੀ ਟੂਰਨਾਮੈਂਟ ਦੇ, ਕਿਸੇ ਵੀ ਪਲੇਅਰ ਨੂੰ ਬਾਈ ਇੱਕ ਰੁਪਈਆ ਨਹੀਂ ਮਿਲਿਆ। ਸਾਡਾ ਰਾਮਗੜ੍ਹ ਤੇ ਮਟੋਡੇ ਦਾ ਰੌਲਾ ਸੀ ਬਾਈ, ਰਾਮਗੜ੍ਹ ਵਾਲੇ ਬਾਈ ਸਾਡੇ ਨਾਲ ਖੜੇ ਨੇ, ਅਸੀਂ ਡੇਲੀ ਖੇਡਦੇ ਆਂ ਬਾਈ, ਹੋ ਜਾਂਦਾ ਸੌ ਕੁਛ ਹੋ ਜਾਂਦਾ ਹਨਾ ਪਲੇਅਰਾਂ ਦਾ। ਅਸੀਂ ਗਰਾਊਂਡ ਤੋਂ ਨਿਕਲ ਕੇ ਬਾਈ ਬਾਹਰ ਭਾਈਆਂ ਸਾਰੇ, ਤੇ ਸਾਡੀ ਕਿਸੇ ਨਾਲ ਕੋਈ ਨਿੱਜੀ ਉਹ ਨਹੀਂ ਹੈਗੀ। ਤੇ ਬਾਈ ਇਹ ਬੰਦੇ ਨੇ ਸਾਡਾ ਰੱਜ ਕੇ ਜਲੂਸ ਕੱਢਿਆ।
ਹੂੰ ਬਾਈ, ਪਰ ਉਹ ਕਹਿ ਰਿਹਾ ਹੈ ਕਿ ਮੇਰਾ ਟੂਰਨਾਮੈਂਟ ਖਰਾਬ ਨਾ ਕਰੋ, ਪੱਲੇ ਅੱਡ ਰਿਹਾ ਸੀ, ਵੀਡੀਓ ਦਿਖ ਰਹੀਆਂ ਨੇ ਕਿ ਬਾਈ ਯਾਰ ਮੈਂ ਬੜੀ ਮਿਹਨਤ ਨਾਲ ਟੂਰਨਾਮੈਂਟ ਕਰਾਉਣਾ, ਤੁਸੀਂ ਇਹ ਕੰਮ ਨਾ ਕਰੋ।
ਉਹ ਟੂਰਨਾਮੈਂਟ ਖਰਾਬ ਕਹਿ ਕੇ ਉਹ ਆਪ ਸਿਆਸਤ ਨਾਲ ਖਰਾਬ ਹੋਇਆ ਬਾਈ। ਪਲੇਅਰਾਂ ਨੂੰ ਪਲੇਅਰਾਂ ਨੂੰ ਫਿਰ ਪੈਸੇ ਨਹੀਂ ਦਿੱਤੇ ਬਾਈ, ਚਲੋ ਖਰਾਬ ਹੋ ਗਿਆ ਸੀ ਠੀਕ ਆ, ਜ਼ੋਰ ਮਾਰਿਆ ਪਲੇਅਰਾਂ ਨੇ, ਪਲੇਅਰਾਂ ਨੇ ਕਿਹੜਾ ਆ ਕੇ ਸਿੱਧਾ ਬਸ ਵੀ ਖਰਾਬ ਕਰਕੇ ਚੱਲ ਗਏ। ਜਿਹੜਾ ਚੰਮ ਕਟਾਇਆ ਦੁਬਾਰੇ ਦੁਬਾਰੇ ਕਬੱਡੀਆਂ ਪਾਈਆਂ ਨੇ ਬਾਈ, ਕਿਸੇ ਟੂਰਨਾਮੈਂਟ ਤੇ ਕਬੱਡੀ ਨਹੀਂ ਪੈਂਦੀ ਦੁਬਾਰੇ। ਸਾਢੇ ਗਿਆਰਾਂ ਦੇ ਮੈਚ ਖਤਮ ਦੀ ਬਾਈ ਹਨਾ, ਬਾਰਾਂ ਤੇ ਸਾਢੇ ਬਾਰਾਂ ਤੇਰਾਂ ਦੇ ਸਾਢੇ ਬਾਰਾਂ ਦੇ ਮੈਚ ਚੱਲ ਰਿਹਾ ਸੀ ਬਾਈ।
ਹੂੰ।
ਉਹ ਕਦੇ ਪੰਜ ਨੰਬਰ ਵਧਾ ਦਿੰਦਾ ਸੀ, ਕਦੇ ਕੁਛ ਕਰਦਾ ਸੀ ਬਾਈ। ਉਹਨੂੰ ਇਹ ਪੁੱਛ ਲਿਆ ਸੀ ਵੀ ਜੇ ਤੂੰ ਕਿਸੇ ਟੀਮ ਨੂੰ ਖੜਿਆਉਣਾ ਚਾਹੁੰਦਾ ਤਾਂ ਤੂੰ ਖੜਿਆ ਲਾ।
ਹੂੰ।
ਅਸੀਂ ਇਹ ਵੀ ਕਹਤਾ ਸੀ ਵੀ ਸਾਡੀ ਕੱਟ ਦੇ ਭਾਈ ਜੇ ਤੈਨੂੰ ਲੱਗਦਾ ਤਾਂ ਤੂੰ ਰਾਮਗੜ੍ਹ ਨੂੰ ਖੜਿਆ, ਫਿਰ ਰਾਮਗੜ੍ਹ ਕਿਉਂ ਨਹੀਂ ਖੜਾਈ ਬਾਈ ਉਹਨੇ?
ਹੂੰ।
ਦੋਵਾਂ ਚੋਂ ਇੱਕ ਟੀਮ ਖੜਾਉਣੀ ਬਣਦੀ ਸੀ ਕਿ ਨਹੀਂ ਬਣਦੀ ਬਾਈ?
ਹੂੰ।
ਬਾਈ ਉਹਨੇ ਪੈਸੇ ਰੱਖੇ ਨੇ ਬੈਸਟਾਂ ਵਾਲੇ, ਤੇ ਸਾਡਾ ਇਹ ਜਿਹੜੇ ਗੱਲਬਾਤ ਹੋਈ ਵੀ ਸੀ ਸਾਡੀ, ਜਿਵੇਂ ਇੱਕ ਟੀਮ ਨੂੰ ਤਾਂ ਬਾਈ ਦੇਖੋ ਜਿਹੜਾ ਜਿਹੜਾ ਰੂਲ ਹੈ, ਜਿਵੇਂ ਹੁਣ ਕੁਆਟਰ ਮੈਚ ਸੀ ਸਾਡਾ, ਇੱਕ ਟੀਮ ਕੁਆਟਰ ਖੇਡੂ, ਜਿਹੜੀ ਹਰ ਗਈ ਉਹਨੂੰ ਬਾਈ ਕੁਆਟਰ ਦਾ ਜਿਹੜਾ ਉਹਦਾ ਜ਼ਬਾਨ ਹੋਈ ਵੀ ਸੀ ਉਹ ਦੇਣ ਦਾ ਹੱਕ ਸੀ, ਜਿਹੜੀ ਅਸਲ ਗੱਲ ਹੈ। ਜੇ ਮੰਨ ਲਾ ਵੀ ਰੌਲਾ ਵੀ ਪੈ ਗਿਆ ਦੀ, ਜਾਂ ਤਾਂ ਸੈਮੀਓ ਕਰਾਉਂਦਾ ਨਾ, ਜੇ ਨਹੀਂ ਕਰਾਉਂਦਾ ਤਾਂ ਚਾਰ ਟੀਮਾਂ 'ਚ ਬਾਈ ਵੰਡਿਆ ਜਾਣਾ ਸੀ, ਦੋਹਾਂ 'ਚੋਂ ਇੱਕ ਟੀਮ ਚਾਰ ਟੀਮਾਂ 'ਚ ਹਿੱਸਾ ਆਉਂਦਾ ਸੀ ਬਾਈ। ਦੋਹੇ ਟੀਮਾਂ ਨੂੰ ਕਿਸੇ ਨੂੰ ਕੋਈ ਰੁਪਈਆ ਨਹੀਂ ਦਿੱਤਾ ਬਾਈ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਘਰੋਂ ਖਰਚ ਕੇ ਏਰੀਏ ਦਾ ਟੂਰਨਾਮੈਂਟ ਦੀ ਇਹਦੀ ਸ਼ਾਨ ਵਧਾਉਣ ਵਾਸਤੇ ਅਸੀਂ ਪਲੇਅਰ ਬੁਲਾਈ ਬਾਈ। ਇਹ ਸਾਡੇ ਕਿਹੜਾ ਦਿਮਾਗ 'ਚ ਫਰਕ ਸੀ, ਸਾਡਾ ਏਰੀਆ ਦੀ ਅਸੀਂ ਕਿਉਂ ਜਲੂਸ ਕੱਢਾਂਗੇ ਬਾਈ? ਏਰੀਏ 'ਚ ਕੌਣ ਜਲੂਸ ਕੱਢਦਾ? ਕਿਹਦਾ ਜੀ ਕਰਦਾ ਵੀ ਮੈਂ ਜਲੂਸ ਕੱਢ ਕੇ ਆਉਂਗਾ ਟੂਰਨਾਮੈਂਟ ਤੇ? ਸਾਰੇ ਕਹਿੰਦੇ ਨੇ ਮੈਂ ਲੋਕਾਂ ਦਾ ਪਿਆਰ ਲੈ ਕੇ ਆਉਂਗਾ, ਵਧੀਆ ਖੇਡੂੰਗਾ।
ਬਈ ਇਹਨੇ ਸਾਡਾ ਮੈਚ ਦੀ ਜਲੂਸ ਕੱਢਿਆ ਪੂਰਾ ਰੱਜ ਰੱਜ ਕੇ।
ਬਾਈ ਇੱਕ ਨਾ ਨਿਊਜ਼ ਪੇਪਰਾਂ 'ਚ ਵੀ ਖਬਰ ਲੱਗੀ ਆ ਕਿ ਟੂਰਨਾਮੈਂਟ ਫਲੌਪ ਰਿਹਾ। ਉਹ ਕਹਿੰਦਾ ਜੇ ਗੱਲ ਚੱਲੀ, ਉਹਦੇ ਨਾਲ ਗੱਲ ਵੀ ਹੋਈ, ਉਹ ਕਹਿੰਦਾ ਬਾਈ ਜੇ ਖਿਡਾਰੀ ਲੜ ਪਏ ਇਹਦੇ 'ਚ ਮੇਰਾ ਕੀ ਕਸੂਰ ਆ ਟੂਰਨਾਮੈਂਟ।
ਬਾਈ ਖਿਡਾਰੀ ਲੜਦੇ ਨੇ, ਖਿਡਾਰੀ ਕਿਉਂ ਲੜਦੇ ਨੇ ਇਹ ਪੰਚਾਇਤ ਕਮੇਟੀ ਦੇ ਹੱਥ ਹੁੰਦਾ ਬਾਈ। ਜਿਹੜੀਆਂ ਬੜੀਆਂ ਐਡੀਆਂ ਫੈਡਰੇਸ਼ਨਾਂ ਨੇ ਉੱਥੇ ਤਾਂ ਲੜਦਾ ਨਹੀਂ ਪਲੇਅਰ ਕੋਈ।
ਸਾਡਾ ਤਾਂ ਹੋ ਜਾਂਦੀ ਹੈ, ਚਲੋ ਥੋੜਾ
ਨੋਕ ਝੋਕ ਤਾਂ ਹੁੰਦੀ ਰਹਿੰਦੀ ਆ ਬਾਈ।
ਇੱਥੇ ਲੜਾਈ ਲੜੂਈ ਵਾਲੀ ਕੋਈ ਇਦਾਂ ਦੀ ਗੱਲ ਨਹੀਂ, ਉਹ ਤਾਂ ਆਪਣੇ ਆਪ ਆਪੇ ਮਾਹੌਲ ਬਣਾਤਾ ਜੀ ਉਹਨਾਂ ਨੇ ਇਦਾਂ।
ਹੂੰ ਬਾਈ ਤੁਹਾਨੂੰ ਜਿਹੜਾ ਕਰਿਆ ਸੀ ਤੁਹਾਡੇ ਨਾਲ ਕਮਿਟਮੈਂਟ, ਖਿਡਾਰੀਆਂ ਨੂੰ ਬੁਲਾਉਣ ਦਾ ਕੁਝ ਖਰਚਾ ਹੁੰਦਾ, ਉਹ ਤਾਂ ਤੁਹਾਨੂੰ ਮਿਲ ਗਈ ਹੋਊ?
ਨਾ ਨਾ ਬਾਈ, ਕੋਈ ਸਾਡੇ ਬੰਦਿਆਂ ਨੇ ਪੁੱਛਿਆ।
ਸਾਨੂੰ ਕੁਝ ਨਹੀਂ, ਸਾਨੂੰ ਐ ਕਹੀ ਜਾਂਦਾ ਵੀ ਸਵੇਰੇ ਮਿਲੂੰਗਾ, ਸ਼ਾਮ ਨੂੰ ਮਿਲੂੰਗਾ। ਹੁਣ ਕਹਿ ਦਿੰਦਾ ਮੈਂ ਮੀਟਿੰਗ 'ਚ ਆਇਆ ਫਲਾਣਾ ਦੀ ਕਿਹੜਾ ਵੀ ਇਹ ਤਾਂ ਤੂੰ ਐਮਐਲਏ ਵੀ ਨਹੀਂ ਬਣਿਆ, ਜੇ ਤੂੰ ਬਣ ਗਿਆ ਫਿਰ ਤੂੰ ਸਾਡਾ ਕੀ ਕੰਮ ਸਮਾਰੇਗਾ? ਜੇ ਤੂੰ ਹੁਣੇ ਨਹੀਂ ਸਾਡੇ ਹੱਕ ਦਿੰਦਾ ਫਿਰ ਅਸੀਂ ਤੇਰੇ ਤੋਂ ਕੀ ਆਸ ਉਮੀਦ ਰੱਖੀਏ ਵੀ ਤੂੰ ਸਾਡੇ ਨਾਲ ਖੜੇਗਾ ਜਾਂ ਇਲਾਕੇ ਦਾ ਭਲਾ ਸੋਚੇਗਾ।
ਬਾਈ ਸਾਨੂੰ ਯਾਰ ਸਾਡਾ ਹੱਕ ਮਿਲਣਾ ਚਾਹੀਦਾ।
ਉਹ ਕਹਿੰਦਾ ਮੈਂ ਅਗਲੇ ਸਾਲ ਇਲਾਕੇ ਦੀਆਂ ਟੀਮਾਂ ਨਹੀਂ ਐਂਟਰ ਕਰੂੰਗਾ। ਲੋਕ ਲੋਕ ਕਹਿੰਦੇ ਨੇ ਵੀ ਸਾਡੇ ਏਰੀਏ ਦੀ ਟੀਮ ਸਾਡੇ ਪਿੰਡ ਦੀ ਸਾਡੇ ਇਲਾਕੇ ਦੀ ਹੋਏ, ਇਹ ਬੰਦਾ ਕਹਿੰਦਾ ਮੈਂ ਐਂਟਰ ਨਹੀਂ ਕਰੂੰਗਾ। ਦੇਖੋ ਕਿੱਡੀ ਤਕੜੀ ਗੱਲ ਕੀਤੀ ਹੈ ਬੰਦੇ ਨੇ, ਕਿੱਡੀ ਸਿਆਣੀ ਗੱਲ ਕੀਤੀ ਹੈ।
ਬਾਈ ਇਹ ਇਹ ਕਹਿੰਦਾ ਮੈਂ ਇੱਥੇ ਐਂਟਰ ਨਹੀਂ ਕਰੂੰਗਾ। ਮੈਂ ਲਾਈਵ ਕੈਮਰਾ ਕਹਿ ਰਿਹਾ ਬਾਈ, ਅੱਜ ਤੋਂ ਬਾਅਦ ਚਾਹੇ ਸਾਡੇ ਪਿੰਡ ਦੀ ਕਮੇਟੀ ਦਾ ਟੂਰਨਾਮੈਂਟ ਉਰੇ ਹੋਵੇ ਵੀ ਕੋਈ ਗਰਾਊਂਡ ਨਹੀਂ ਵਿਹਲਾ ਮਿਲਿਆ, ਅਸੀਂ ਭਾਰਸੋਂ ਗਰਾਊਂਡ 'ਚ ਬਾਈ ਕਦੇ ਟੂਰਨਾਮੈਂਟ ਤੇ ਪੈਰ ਨਹੀਂ ਧਰਾਂਗੇ।
ਇੱਥੇ ਅਸੀਂ ਖੇਡਦੇ
ਹੂੰ
ਬਾਈ ਅਸੀਂ ਇਕੱਲੇ ਪੈਸੇ ਪਿੱਛੇ ਨਹੀਂ ਖੇਡਦੇ, ਅਸੀਂ ਇੱਜ਼ਤ ਪਿੱਛੇ ਖੇਡਦੇ ਆਂ।
ਹੂੰ
ਪੈਸੇ ਕੇ ਪੈਸੇ ਦਾ ਕੀ ਆ ਬਾਈ, ਪੈਸਾ ਤਾਂ ਕੰਜਰੀਆਂ ਕੋਲ ਬਹੁਤ ਹੈ।
ਬਾਈ ਯਾਰ ਟੂਰਨਾਮੈਂਟ ਕਰਾਉਣਾ, ਸਾਰਾ ਮਿਹਨਤ ਕਰਨੀ, ਇਹ ਕਿਵੇਂ ਲੱਗਦਾ ਤੁਹਾਨੂੰ ਟੂਰਨਾਮੈਂਟ ਕਰਵਾਇਆ ਜਾ ਰਿਹਾ? ਬਰਿੰਦਰ ਕੁਮਾਰ ਬਿੱਟੂ ਕਹਿੰਦਾ ਦਸ ਸਾਲ ਤੋਂ ਟੂਰਨਾ ਹੂੰ
ਸਿਆਸਤੀ ਟੂਰਨਾਮੈਂਟ ਸੀ ਬਾਈ, ਸਾਰੀ ਸਿਆਸਤ ਦੀ। ਸਾਨੂੰ ਪਲੇਅਰਾਂ ਨੂੰ ਕਿਸੇ ਨੂੰ ਬਾਈ ਸਿਆਸਤ ਨਹੀਂ ਆਉਂਦੀ, ਇਹਨਾਂ ਨੂੰ ਸਿਰਫ ਆਪਣੇ ਗੇਮ ਤੱਕ ਮਤਲਬ ਹੁੰਦਾ।
ਹੂੰ ਸਿਆਸੀ ਕਿਵੇਂ ਬਾਈ, ਤੁਸੀਂ ਸਿਆਸੀ ਕਿਵੇਂ ਕਹਿ ਰਹੇ ਹੋ?
ਬਾਈ ਸਿਆਸੀ ਅਸੀਂ ਕਹਿ ਸਕਦੇ ਹਾਂ ਵੀ ਹੁਣ ਸਾਨੂੰ ਜਦੋਂ ਪੈਸੇ ਹੀ ਨਹੀਂ ਦਿੱਤਾ, ਫਾਈਨਲ ਹੀ ਨਹੀਂ ਹੋਇਆ ਬਾਈ,
ਜਾਂ ਫਾਈਨਲ ਹੀ ਨਹੀਂ ਹੋਇਆ ਜੀ, ਫਾਈਨਲ ਹੀ ਨਹੀਂ ਹੋਇਆ ਹੈਗਾ, ਕਿਸੇ ਨਾਲ ਇਨਸਾਫ ਹੀ
ਹੂੰ
ਫਿਰ ਉਹ ਪੈਸੇ ਕਿੱਥੇ ਗਏ
ਨਹੀਂ ਹੋਇਆ ਹੈਗਾ ਪਲੇਅਰਾਂ ਨਾਲ।
ਹੂੰ
ਇੱਕ ਪਿਓਰ ਪਿੰਡ ਦੀ ਟੀਮਾਂ ਸੀਗੀਆਂ, ਉਹਨਾਂ ਨੂੰ ਆਪਦਾ ਹੱਕ ਪੂਰਾ ਨਹੀਂ ਮਿਲਿਆ ਹੈਗਾ, ਉਹਨਾਂ ਨੂੰ ਪੈਸੇ ਘੱਟ ਮਿਲੇ ਨੇ, ਤਾਂ ਫਿਰ ਸਿਆਸਤ ਨਹੀਂ ਹੋਰ ਕੀ ਆ ਜੀ ਇਹ?
ਹੂੰ ਕੋਈ ਸਿਆਸੀ ਲਾਹਾ ਖੱਟਣ ਵਾਸਤੇ ਟੂਰਨਾਮੈਂਟ ਕਰਾਇਆ ਜਾਂਦਾ?
ਇਹ ਤਾਂ ਸਰੇਆਮ ਹੀ ਪਤਾ ਲੱਗਦਾ ਇੱਥੇ ਪਬਲਿਕ ਵੀ ਦੇਖ ਰਹੀ ਸੀਗੀ।
ਬਾਈ? ਇਹ ਹੁਣ ਉਹਨੂੰ ਪਤਾ ਹੋਊਗਾ, ਦੇਖੋ ਜਿਹੜਾ ਕਰਾ ਰਿਹਾ ਹੈ
ਦੇਖੋ ਜੀ, ਉਹ ਤਾਂ ਆਪ ਇਲੈਕਸ਼ਨ ਦੇ ਖੜਨ ਦੀ ਸੋਚ ਰਹੇ ਨੇ ਜਾਂ ਖੜਨਾ ਉਹਨਾਂ ਨੇ, ਉਹ ਸਾਨੂੰ ਨਹੀਂ ਪਤਾ ਉਹਨਾਂ ਦਾ ਕੀ ਪਲਾਨ ਆ, ਕੀ ਕਰ ਰਹੇ ਨੇ, ਕੀ ਸੋਚ ਕੇ ਲੱਗੇ ਹੋਏ ਨੇ ਇਸ ਲਾਈਨ 'ਚ। ਪਰ ਇਹ ਬਿਲਕੁਲ ਗਲਤ ਕੀਤਾ ਵੀ ਪਲੇਅਰਾਂ ਨਾਲ ਜੋ ਉਹਨਾਂ ਨੇ ਕੀਤਾ, ਬਿਲਕੁਲ ਗਲਤ ਕੀਤਾ। ਇਹ ਬਹੁਤ ਮਾੜੀ ਗੱਲ ਆ ਉਹਦੇ ਲਈ,
ਹੂੰ
ਬਾਈ। ਉੱਥੇ ਬਾਈ ਇੱਕ ਬਹੁਤ ਸ਼ਰਮਿੰਦਗੀ ਵਾਲੀ ਗੱਲ ਆ, ਉੱਥੇ ਵੀਡੀਓ ਚੱਲ ਰਹੀ ਆ ਬਾਈ।
ਨਿੰਦਣਯੋਗ ਆ ਇਹ।
ਉਹ ਹੁਣ ਤੁਸੀਂ ਦੱਸੋ, ਅਸੀਂ ਲਾਈਵ ਆਉਣਾ ਹੀ ਬਣਦਾ ਸੀ ਸਾਡਾ, ਤੇ ਉਹ ਵੀਡੀਓ ਤੇ ਸਾਡਾ ਜਲੂਸ ਨਿਕਲ ਰਿਹਾ ਬਾਈ ਰਾਮਗੜ੍ਹ ਦਾ ਤੇ ਮਟੋਟੇ ਦਾ।
ਆਹ ਰਾਮਗੜ੍ਹ ਵਾਲੇ ਖੜੇ ਨੇ ਜੀ ਨਾਲ ਸਾਡੇ, ਦੇਖੋ ਪਲੇਅਰ ਸਾਡੇ ਨਾਲ ਨੇ
ਆਹ ਨਾਲ ਖੜੇ ਨੇ ਭਰਾ ਸਾਡੇ।
ਹੂੰ ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਚੌਵੀ ਘੰਟੇ।
ਮਨਦੀਪ ਸਿੰਘ।
ਮਨਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਮੈਟਰ ਮੈਟਰ ਨੂੰ? ਕਿਹਾ ਜਾ ਰਿਹਾ ਹੈ ਕਿ ਦੋ ਪਲੇਅਰਾਂ ਦੀ, ਦੋ ਟੀਮਾਂ ਦੀ ਆਪਸ ਵਿੱਚ ਕੋਈ ਤਕਰਾਰ ਹੋਈ, ਉਹਨੂੰ ਲੈ ਕੇ ਟੂਰਨਾਮੈਂਟ ਦੇ ਉੱਤੇ ਤਿੰਨ ਟੀਮਾਂ ਨੂੰ ਇਨਾਮ ਵੰਡ ਦਿੱਤਾ ਗਿਆ।
ਨਹੀਂ, ਤਕਰਾਰ ਕੋਈ ਨਹੀਂ ਹੋਈ। ਚਲੋ ਅੱਜ ਤਾਂ ਆਪਸ ਵਿੱਚ ਰੋਜ਼ ਖੇਡਦੇ ਆ, ਇਕੱਠੇ ਰਹਿੰਦੇ ਆ, ਤਾਂ ਮਾੜੀ ਮੋਟੀ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਪੈਂਹਠ ਪੈਂਹਠ ਫੁੱਟ ਦੇ ਦਾਇਰੇ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ।
ਬਾਈ ਉਹ ਗੱਲ
ਕੋਈ ਪਲੇਅਰ ਦੀ ਕਦੇ ਵੀ ਕੋਈ ਲੜਾਈ ਨਹੀਂ ਹੁੰਦੀ ਹੁੰਦੀ, ਪਲੇਅਰ ਕਦੇ ਵੀ ਨਹੀਂ ਲੜਦੇ ਹੁੰਦੇ।
ਜਿਹੜੀ ਮੈਂ ਕਿਹਾ ਰਾਮਗੜ੍ਹ ਖੇਡਦੇ ਆ, ਵੀ ਉਹਨੇ ਰਾਮਗੜ੍ਹ ਵੀ ਨਹੀਂ ਖੜੇ।
ਪਲੇਅਰ ਬਾਹਰ ਇੱਕ ਦੂਜੇ ਬਾਹਰ ਇੱਕੋ ਤਰ੍ਹਾਂ ਰਹਿੰਦੇ ਨੇ, ਕੋਈ ਫਰਕ ਨਹੀਂ ਹੁੰਦਾ। ਪਰ ਇਹ ਮੈਂ ਤੁਹਾਨੂੰ ਸਾਰੀ ਅਸਲ ਗੱਲ ਦੱਸਦਾ, ਇਹ ਸਿਆਸੀ ਹੀ ਲਾਹਾ ਲਿੱਤਾ ਗਿਆ ਟੂਰਨਾਮੈਂਟ ਦੇ ਵਿੱਚ।
ਬਿਲਕੁਲ ਬਾਈ, ਬਿਲਕੁਲ।
ਹੂੰ
ਜਿਹੜੀ ਗੱਲ ਹੈ ਕਿ ਸਿਆਸੀ ਹੀ ਲਾਹੇ ਲੈਣ ਵਾਸਤੇ, ਟਿਕਟਾਂ ਲੈਣ ਵਾਸਤੇ ਤੇ ਥੋੜਾ ਜਿਹਾ ਆਪਦਾ ਕੱਦ ਉੱਪਰ ਵਧਾਉਣ ਵਾਸਤੇ, ਇਲੈਕਸ਼ਨ ਲੜਨ ਵਾਸਤੇ ਦਿਖਾਇਆ ਜਾਂਦਾ ਵੀ ਇਕੱਠ ਮੇਰੇ ਨਾਲ ਇੰਨੇ ਲੋਕ ਨੇ, ਜਿਹੜੇ ਫੁੱਲ ਸਿੱਟੇ ਗਏ ਨੇ, ਇਹ ਲੋਕਾਂ ਦੇ ਉੱਤੇ ਫੁੱਲ ਦੂਜੇ ਲੋਟ ਥੋੜੀ ਨੇ।
ਹੂੰ
ਇਹ ਇਹ ਤਾਂ ਲੋਕਾਂ ਦੇ ਇੱਕ ਸਿਆਸੀ ਲਾਹਾ ਲੈਣਾ, ਮਿੱਠ ਬੋਲ ਕੇ ਬੋਲਣਾ ਵੀ ਅਸੀਂ ਤੁਹਾਡੇ ਲਈ ਐਂ ਕਰਾਂਗੇ।
ਹੂੰ ਹੂੰ
ਇਹ ਜਿਹੜੇ ਲੋਕ ਨੇ ਨਾ ਸਿਆਸੀ, ਇਹਨਾਂ ਦਾ ਕੋਈ ਯਕੀਨ ਨਹੀਂ ਹੈਗਾ।
ਹੂੰ ਹੂੰ ਹੂੰ
ਮੇਰੇ ਨਾਲ ਖੁਦ ਬਹਿ ਕੇ ਦਫ਼ਤਰ ਦੇ ਵਿੱਚ ਪੰਦਰਾਂ ਹਜ਼ਾਰ ਦੀ ਗੱਲ ਹੋਈ ਵੀ ਤੀ, ਜਦੋਂ ਮੈਚ ਦੇ ਵਿੱਚ ਰੌਲਾ ਪੈ ਗਿਆ, ਸਾਰਾ ਕੁਝ ਹੋ ਗਿਆ, ਜਾਣ ਲੱਗਿਆ ਮੈਂ, ਬਿੱਟੂ ਗੱਲ ਸੁਣ ਲੈ, ਕਹਿੰਦਾ ਤੈਨੂੰ ਮੈਂ ਸਵੇਰੇ ਮਿਲਦਾ। ਮੈਂ ਵੀ ਜਿਹੜੇ ਪਲੇਅਰ ਬੁਲਾਏ ਹੋਏ ਨੇ ਉਹ ਤਾਂ ਗੱਲ ਹੁਣ ਫੜਨਗੇ ਨਾ, ਉਹਨਾਂ ਨੇ ਤਾਂ ਆਪਦਾ ਹੱਕ ਲੈ ਕੇ ਜਾਣਾ। ਬਾਈ ਬਹੁਤ ਔਖੇ ਰੁਪਈਏ, ਚਲੋ ਸਾਰੇ ਠੀਕ ਠਾਕ ਆਪਦੇ ਘਰੋਂ ਹੁਣ, ਚਲੋ ਉਹਨਾਂ ਦੇ ਵਿਚਾਰਿਆਂ ਦੇ ਘੱਟ ਵੱਧ ਜੋ ਸਾਡੀ ਇੱਜ਼ਤ ਇੱਕ ਪਲੇਅਰਾਂ ਦੀ ਹੁੰਦੀ ਆ ਉਹ ਕਰਕੇ ਗਏ ਨੇ ਸਾਡੀ, ਸਾਤੋਂ ਘੱਟ ਵੱਧ ਕਰਕੇ ਉਹ ਆਪਦੇ ਰੁਪਈਏ ਲੈ ਗਏ।
ਤੁਹਾਨੂੰ ਮਿਲੇ ਨਹੀਂ?
ਨਹੀਂ, ਸਾਨੂੰ ਕੁਝ ਨਹੀਂ ਦਿੱਤਾ ਹੈਗਾ, ਕੋਈ ਇੱਕ ਰੁਪਈਆ ਨਹੀਂ ਦਿੱਤਾ ਹੈਗਾ ਇਹਨਾਂ ਇਨਸਾਨ ਨੇ। ਚਲੋ ਇਹ ਸਾਨੂੰ ਕਹਿੰਦਾ ਸੁ- ਸਵੇਰੇ ਮਿਲਿਓ, ਇਹਦਾ ਮੈਂ ਫੋਨ ਉਡੀਕਦਾ ਰਿਹਾ। ਮੈਂ ਉਹ ਇਨਸਾਨਾਂ ਦੇ ਵਿੱਚੋਂ ਨਹੀਂ ਹੈਗਾ ਵੀ ਅਸੀਂ ਕਿਸੇ ਦੇ ਥੱਲੇ ਰਹਿ ਕੇ ਅਸੀਂ ਫੋਨ ਕਰੀਏ। ਪਰਮਾਤਮਾ ਦਾ ਬਹੁਤ ਕੁਝ ਦਿੱਤਾ ਹੋਇਆ, ਰੱਜੇ ਫੱਜੇ ਆ, ਐ ਨਹੀਂ ਹੈਗਾ ਵੀ ਊਈਂ ਫਿਰਦੇ ਆ। ਪਰ ਅਸੀਂ ਇੱਕ ਮੋਠੇ ਵੀਰੇ ਨੂੰ ਮੈਂ ਜ਼ਰੂਰ ਸਵਾਲ ਪੁੱਛਣਾ ਚਾਹੁੰਦਾ ਵੀ ਮੋਠੇ, ਤੂੰ ਉਹ ਪਲੇਅਰਾਂ ਦਾ ਨਾਂ ਲੈ ਵੀਰੇ ਜਿਨ੍ਹਾਂ ਦਾ ਤੂੰ ਕਹਿੰਦਾ ਵੀ ਟੂਰਨਾਮੈਂਟ ਖਰਾਬ ਕਰਤਾ। ਸਪੈਸ਼ਲ ਮੈਂ ਤੈਨੂੰ ਕਹਿ ਰਿਹਾ ਵੀ ਤੂੰ ਉਹ ਪਲੇਅਰਾਂ ਦਾ ਨਾਂ ਲੈ ਵੀਰੇ। ਕਬੱਡੀ ਤੈਂ ਵੀ ਖੇਡਿਆ, ਕਬੱਡੀ ਅਸੀਂ ਵੀ ਖੇਡਦੇ, ਤੂੰ ਵੀ ਠੀਕ ਠਾਕ ਖੇਡੀ, ਅਸੀਂ ਵੀ ਠੀਕ ਠਾਕ ਹੀ ਖੇਡਦੇ ਆ। ਪਰਮਾਤਮਾ ਦੀ ਕਿਰਪਾ ਵੀ ਅੱਜ ਵੀ ਖੇਡ ਰਹੇ ਹਾਂ, ਪੰਦਰਾਂ ਸਾਲ ਤੋਂ ਖੇਡ ਰਹੇ ਹਾਂ, ਚਾਹੇ ਮਾੜੀ ਚਾਹੇ ਚੰਗੀ। ਪਰ ਅਸੀਂ ਅੱਜ ਤੱਕ ਕਿਸੇ ਦੇ ਸ਼ਾਨ ਦੇ ਖਿਲਾਫ ਬੋਲੇ ਨਹੀਂ, ਨਾ ਬੋਲੋ।
ਹੂੰ ਜੀ।
ਸਾਡਾ ਜਲੂਸ ਨਿਕਲਿਆ ਤਾਂ
ਜੋ ਸਾਡਾ ਇਹਨਾਂ ਨੇ ਮਾੜੀ ਕਮੇਟੀ ਇਹਨਾਂ ਨੇ ਕਰਿਆ, ਸਾਡਾ ਬਣਦਾ ਹੱਕ ਦਿੱਤਾ ਜਾਵੇ।
ਹੂੰ
ਤੇ ਉਹ ਦੂਜੀ ਗੱਲ, ਇਹਨਾਂ ਨੇ ਓਪਨ ਦੇ ਵਿੱਚ ਨਾ ਪਿਓਰ ਪਿੰਡ ਨੂੰ ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਪ੍ਰਾਈਜ਼ ਰੱਖਿਆ ਸੀ। ਚਲੋ ਸਾਡਾ ਰੌਲਾ ਪੈ ਗਿਆ ਸੀ, ਨਹੀਂ ਦੂਜੇ ਦਾ ਮੈਚ, ਉਹ ਬੱਚਿਆਂ ਦਾ ਤਾਂ ਮੈਚ ਹੋਇਆ ਨਾ, ਉਹਨਾਂ ਦਾ ਤਾਂ ਹੱਕ ਇਹਨਾਂ ਨੂੰ ਦੇਣਾ ਚਾਹੀਦਾ ਸੀ ਨਾ।
ਹੂੰ ਉਹਨਾਂ ਦਾ ਵੀ ਨਹੀਂ ਦਿੱਤਾ ਬਾਈ।
ਉਹਨਾਂ ਦਾ ਵੀ ਹੱਕ ਵੀਰੇ ਇੱਕੀ ਤੋਂ ਪੰਦਰਾਂ ਤੇ ਆ ਗਿਆ। ਜਿਹੜੀ ਦੂਜੀ ਸੈਂਕੜਾ ਖਣੀ ਬਾਰਾਂ ਦਿੱਤਾ, ਖਣੀ ਤੇਰਾਂ ਦਿੱਤਾ, ਉਹ ਰੱਬ ਜਾਣਦਾ। ਐਂਡ ਸਾਨੂੰ ਫਾਸਟ ਵਾਲਾ ਜ਼ਰੂਰ ਪਤਾ ਕਿ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਹ ਸਾਨੂੰ ਪੰਦਰਾਂ ਹਜ਼ਾਰ ਰੁਪਏ ਹੀ ਦਿੱਤਾ।
ਜੀ।
ਹਾਂਜੀ।
ਜੀ। ਇਸ ਮਸਲੇ ਤੇ ਬਰਿੰਦਰ ਕੁਮਾਰ ਬਿੱਟੂ ਕੀ ਕਹਿੰਦੇ ਨੇ, ਉਹਨਾਂ ਦਾ ਪੱਖ ਜ਼ਰੂਰ ਜਾਣਾਂਗੇ। ਕੀ ਕਹਿੰਦੇ ਨੇ ਬਰਿੰਦਰ ਕੁਮਾਰ ਬਿੱਟੂ, ਤੁਸੀਂ ਵੀ ਸੁਣੋ।
ਹਾਂ ਮਨਿੰਦਰ।
ਹਾਂਜੀ ਬਿੱਟੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲਾਈਨ ਤੇ ਹੈ ਜੀ, ਕਾਲ ਰਿਕਾਰਡ ਹੋ ਰਹੀ ਆ ਬਿੱਟੂ ਜੀ।
ਹਾਂਜੀ।
ਹਾਂ ਬਿੱਟੂ ਜੀ, ਇੱਕ ਨਾ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਬੀਤੇ ਦਿਨੀ, ਉਹਦੇ ਸੰਬੰਧ ਵਿੱਚ ਗੱਲ ਕਰਨੀ ਸੀ। ਕੁਝ ਨਾ ਕਬੱਡੀ ਪਲੇਅਰਾਂ ਨੇ ਕੱਲ ਸਾਨੂੰ ਬੁਲਾਇਆ ਸੀ।
ਅੱਛਾ ਜੀ।
ਤੇ ਉਹਨਾਂ ਨੇ ਐਲੀਗੇਸ਼ਨ ਲਗਾਏ ਨੇ ਜੀ, ਕਹਿੰਦੇ ਸਾਡੀ ਪੈਂਟ ਨੂੰ ਲੈ ਕੇ, ਕਿਸੇ ਗੱਲ ਨੂੰ ਲੈ ਕੇ ਦੋ ਟੀਮਾਂ ਦਾ ਰੌਲਾ ਹੋ ਗਿਆ, ਉਸ ਦੇ ਵਿੱਚ ਬਰਿੰਦਰ ਕੁਮਾਰ ਬਿੱਟੂ ਨੇ ਆਪਣਾ ਫਾਇਦਾ ਚੱਕਦੇ ਹੋਏ ਸਾਡੀਆਂ ਦੋਏ ਟੀਮਾਂ ਕੱਟ ਕੇ ਬਾਕੀ ਤਿੰਨ ਟੀਮਾਂ ਜਿਹੜੀਆਂ ਰਹਿੰਦੀਆਂ ਸੀ ਸੈਮੀਫਾਈਨਲ ਦੇ ਵਿੱਚ ਜਾਂ ਜੋ ਵੀ ਸੀ, ਉਹਦਾ ਤਿੰਨ ਟੀਮਾਂ ਨੂੰ ਇਨਾਮ ਵੰਡ ਦਿੱਤਾ ਗਿਆ ਤੇ ਨਾ ਬੈਸਟ ਰੇਡਰ ਨੂੰ ਨਾ ਜਾਫੀ ਨੂੰ ਕੁਛ ਨਹੀਂ ਦਿੱਤਾ, ਆਪ ਪੈਸੇ ਵਿੱਚੋਂ ਕਮਾ ਗਏ।
Tiwana ਸਾਹਿਬ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਖੇਡਾਂ ਕੋਈ ਇਕੱਲਾ ਬੰਦਾ ਨਹੀਂ ਕਰਾਉਂਦਾ, ਸਾਰੇ ਅਸੀਂ ਸਾਡੀ ਵੈਲਫੇਅਰ ਸੁਸਾਇਟੀ ਨਾਭਾ ਤੇ ਯੂਥ ਭਲਾਈ ਸੇਵਾਵਾਂ ਕਲੱਬ ਸਾਰੇ ਮਿਲ ਕੇ ਕਰਵਾਉਂਦੇ।
ਜੀ।
ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਭੇਜੀ ਹੋਈ ਆ।
ਜੀ।
ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਵੀਡੀਓ ਕਲਿੱਪ ਜ਼ਰੂਰ ਦਿਖਾ ਦਿਓ ਇੱਕ ਵਾਰ।
ਜੀ ਜੀ ਜ਼ਰੂਰ ਜੀ ਜ਼ਰੂਰ।
ਇਸ ਤੋਂ ਇਲਾਵਾ ਜਦੋਂ ਇਹ ਖਿਡਾਰੀ ਆਪਸ ਵਿੱਚ ਲੜੇ ਨੇ ਗਰਾਊਂਡ ਦੇ ਵਿੱਚ।
ਹਾਂਜੀ।
ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ ਕਾਲਾ ਝਨੇੜੀ ਵਾਲਾ ਉਹਦੇ ਵੀ ਇਹਨਾਂ ਨੇ ਮਤਲਬ ਧੱਕੇ ਮੁੱਕੀ ਕਰੀ ਗਰਾਊਂਡ ਦੇ ਵਿੱਚ।
ਜੀ,
ਅਸੀਂ ਗਰਾਊਂਡ 'ਚ ਗਏ, ਅਸੀਂ ਸੋਚਿਆ ਵੀ ਚਲੋ ਯਾਰ ਇਲਾਕੇ ਦੀਆਂ ਟੀਮਾਂ ਨੇ।
ਠੀਕ ਹੈ ਜੀ। ਜੀ।
ਮੈਂ ਇਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਕਿ ਯਾਰ ਤੁਸੀਂ ਮੈਚ ਖੇਡ ਲਓ, ਟੂਰਨਾਮੈਂਟ ਖਰਾਬ ਨਾ ਕਰੋ, ਅੱਠ ਸਾਢੇ ਅੱਠ ਲੱਖ ਰੁਪਏ ਦਾ ਬਜਟ ਹੁੰਦਾ ਹੈ।
ਹਾਂਜੀ।
ਵੀ ਹਾਰਾਂ ਜਿੱਤਾਂ ਬਣੀਆਂ ਹੋਈਆਂ ਨੇ, ਕੋਈ ਗੱਲ ਨਹੀਂ, ਇਲਾਕੇ ਦੀਆਂ ਟੀਮਾਂ ਨੇ ਦੋਨੋਂ।
ਹਾਂਜੀ ਹਾਂਜੀ।
ਅਸੀਂ ਬਹੁਤ ਔਖਾ ਹੋ ਕੇ ਅਸੀਂ ਇਹਨਾਂ ਦੀਆਂ ਬਹੁਤ ਮਿੰਨਤਾਂ ਕੀਤੀਆਂ, ਇਹਨਾਂ ਨੇ ਪੈਂਤੀ ਮਿੰਟ ਉੱਥੇ ਮੈਚ ਨਹੀਂ ਸ਼ੁਰੂ ਹੋਣ ਦਿੱਤੇ।
ਹਾਂਜੀ।
ਪੈਂਤੀ ਮਿੰਟ ਤੋਂ ਬਾਅਦ ਜੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਆਪਸ ਵਿੱਚ ਡਿਸਾਈਡ ਕਰ ਲਓ ਦੋਨੋਂ ਟੀਮਾਂ ਵੀ ਇੱਕ ਟੀਮ ਸੈਮੀਫਾਈਨਲ ਮੈਚ ਖੇਡ ਲਓ
ਹਾਂਜੀ, ਜੀ,
ਵੀ ਜਿਹੜੀ ਦੂਜੀ ਟੀਮ ਆ ਤੁਸੀਂ ਆਪਸ ਵਿੱਚ ਖਿਡਾਰੀ ਰਲ ਮਿਲ ਕੇ ਕਰ ਲੈਂਦੇ, ਜੋ ਤੁਹਾਡਾ ਖਰਚਾ ਹੋਊਗਾ ਤੁਸੀਂ ਕਰ ਲਓ।
ਹਾਂਜੀ ਹਾਂਜੀ।
ਜੇ ਸੈਮੀਫਾਈਨਲ ਤੁਸੀਂ ਜਿੱਤਦੇ ਹੋ, ਕੱਲ ਫਾਈਨਲ ਦਾ ਜਿਹੜਾ ਵੀ ਪ੍ਰਾਈਜ਼ ਹੋਊਗਾ ਤੁਸੀਂ ਲੈ ਲਿਓ।
ਹਾਂਜੀ।
ਤਾਂ ਇਹ ਟੀਮਾਂ ਨਹੀਂ ਮੰਨਿਆ ਜੀ। ਮਟੋਰਡੇ ਵਾਲੇ ਕਹਿੰਦੇ ਵੀ ਅਸੀਂ ਗਰਾਊਂਡ ਦੇ ਵਿੱਚ ਆਵਾਂਗੇ ਜੇ ਤੁਸੀਂ ਰਾਮਗੜ੍ਹ ਦਾ ਮੈਚ ਬੋਲਿਆ।
ਹਾਂਜੀ।
ਰਾਮਗੜ੍ਹ ਵਾਲੇ ਕਹਿੰਦੇ ਵੀ ਅਸੀਂ ਗਰਾਊਂਡ 'ਚ ਆਵਾਂਗੇ ਜੇ ਤੁਸੀਂ ਮਟੋੜੇ ਦਾ ਮੈਚ
ਉਹਨਾਂ ਨੂੰ ਅਸੀਂ ਸਵਾਲ ਕੀਤਾ ਜੀ, ਉਹ ਇਹ ਗੱਲ ਤੋਂ ਬਿਲਕੁਲ ਮੁੱਕਰ ਗਏ ਜੀ।
ਮੇਰੀ ਬੇਨਤੀ ਸੁਣੋ। ਨਹੀਂ, ਉਹ ਤਾਂ ਚਲੋ ਪਤਾ ਗੱਲ ਕੀ ਹੈ, ਦੇਖੋ ਉੱਥੇ ਲਾਈਵ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀਗੇ ਕਬੱਡੀ ਕੱਪ ਕੱਲਾ ਇਹ ਤਾਂ ਹੈ ਨਹੀਂ ਵੀ ਕੱਲਾ ਬਰਿੰਦਰ ਬਿੱਟੂ ਜਾਂ ਉਹਦੀ ਸੁਸਾਇਟੀ ਦੇਖ ਰਹੀ ਹੈ।
ਜੀ। ਹਾਂਜੀ ਹਾਂਜੀ।
ਸਾਡੇ ਇਲਾਕੇ ਦੇ ਮੈਂ ਕਹਿੰਦਾ ਹਜ਼ਾਰਾਂ ਹੀ ਪ੍ਰਸ਼ੰਸਕ ਉੱਥੇ ਸੀਗੇ ਤੇ ਜਿਹੜੀ ਤੁਸੀਂ ਵੀਡੀਓ ਚਲਾਓਗੇ ਤੁਹਾਨੂੰ ਪਤਾ ਲੱਗ ਜਾਊਗਾ।
ਜੀ।
ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਇੱਕ ਦੋ ਤਿੰਨ ਦੇ ਉੱਤੇ ਜਿਹੜਾ ਇਹਦਾ ਲਾਈਵ ਟੈਲੀਕਾਸਟ ਉਹ ਦਿਖਾਇਆ ਗਿਆ ਸੀਗਾ।
ਜੀ ਹੂੰ, ਜੇ ਕਿਸੇ ਦਰਸ਼ਕ ਨੂੰ ਕੋਈ ਸ਼ੰਕਾ ਹੈ ਮਨ 'ਚ ਤਾਂ ਉਹਦੇ ਤੇ ਵੀ ਜਾ ਕੇ ਦੇਖ ਸਕਦਾ ਹੈ।
ਹਾਂ, ਇੱਕ ਦੋ ਤਿੰਨ ਜਿਹੜਾ ਹੈਗਾ ਨਾ ਲਾਈਵ ਉਹ ਤੁਸੀਂ ਕੱਢ ਲਓ, ਉਹਦੇ ਉੱਤੇ ਜਿਹੜੇ ਮੈਚ ਨੇ ਉਹ ਆ ਜਾਣਗੇ, ਤੁਸੀਂ ਦੇਖ ਲਿਓ ਵੀ ਕਿੰਨਾ ਮਤਲਬ ਲੋਕਾਂ ਨੇ ਵੀ ਜਦੋਂ ਮੈਂ ਮਿੰਨਤਾਂ ਕੀਤੀਆਂ ਇਹਨਾਂ ਦੀਆਂ।
ਜੀ, ਜੀ ਹੂੰ, ਤੁਸੀਂ ਪੱਲੇ ਅੱਡ ਰਹੇ ਹੋ,
ਅਸੀਂ ਪੱਲੇ ਅੱਡ ਕੇ ਇਹਨਾਂ ਨੂੰ ਕਹਿ ਰਹੇ ਹਾਂ ਯਾਰ ਤੁਸੀਂ ਮੈਚ ਖੇਡ ਲਓ। ਮਤਲਬ ਯਾਰ ਸਾਰਾ ਕੁਝ ਇੱਕ ਨਾ ਆਪਾਂ ਇਲਾਕੇ ਦੇ ਵਿੱਚ ਖੇਡਦੇ ਆ ਜਦੋਂ ਜਾਂ ਰਹਿੰਦੇ ਆ ਇੱਕ ਪਿਆਰ ਤੇ ਇੱਜ਼ਤ ਹੁੰਦੀ ਆ।
ਜੀ, ਜੀ।
ਪੈਸਾ ਜ਼ਿੰਦਗੀ 'ਚ ਸਾਰਾ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ।
ਇੰਨਾ ਕਰਕੇ ਸਾਨੂੰ ਮਜਬੂਰੀ ਦੇ ਵਿੱਚ ਤਿੰਨ ਟੀਮਾਂ ਨੂੰ ਪ੍ਰਾਈਜ਼ ਆ ਜਿਹੜਾ ਉਹ ਵੰਡਣਾ ਪਿਆ।
ਠੀਕ ਹੈ ਜੀ।
ਠੀਕ ਹੈ ਜੀ। ਉਹਦੇ 'ਚ ਬੈਸਟ ਰੇਡਰ ਜਾਫੀ ਦਾ ਜਿਹੜਾ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਸੀਗਾ ਉਹ ਅਸੀਂ ਤਾਂ ਦਿੰਦੇ ਜੇ ਕੋਈ ਮੈਚ ਹੁੰਦਾ ਫਾਈਨਲ ਕਿਉਂਕਿ ਉਹ ਬੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਬੈਸਟ ਦੇਣਾ ਸੀਗਾ ਪਰ ਫਾਈਨਲ ਮੈਚ ਸਾਡਾ ਫਾਈਨਲ ਕੀ ਸੈਮੀ ਫਾਈਨਲ ਹੀ ਨਹੀਂ ਹੋਏ ਅਸੀਂ ਤਾਂ ਤਿੰਨ ਟੀਮਾਂ ਦੇ ਵਿੱਚ ਬਲਕਿ ਜਿਹੜਾ ਸੀਗਾ ਉਹ ਪ੍ਰਾਈਜ਼ ਹੈ ਉਹ ਵੰਡਤਾ ਹੁਣ ਗੱਲ ਇਹ ਹੈ ਕਿ ਜੇ ਤਾਂ ਕੋਈ ਭਾਈਚਾਰਕ ਤੌਰ ਤੇ ਆ ਕੇ ਗੱਲ ਕਰਦਾ ਹੈ ਕਿ ਬਾਈ ਜੀ ਵੀ ਅਸੀਂ ਟੀਮ ਖੇਡੀ ਹੈ, ਚਲੋ ਸਾਡਾ ਜ਼ੋਰ ਲੱਗਿਆ ਹੈ, ਉਹ ਇੱਕ ਵੱਖਰੀ ਗੱਲ ਹੁੰਦੀ ਹੈ।
ਜੀ, ਜੀ, ਜੀ। ਜੀ। ਹੂੰ ਜੀ। ਹਾਂਜੀ ਹੂੰ
ਪਰ ਜੇ ਕੋਈ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰੇ ਠੀਕ ਹੈ ਕਿ ਆਓ ਜੀ ਅਸੀਂ ਜੀ ਅਸੀਂ ਸਾਨੂੰ ਹੁਣ ਕਰਾਇਆ, ਇੱਕ ਤਾਂ ਦੇਖੋ ਤੁਸੀਂ ਅੱਠ ਸਾਢੇ ਅੱਠ ਲੱਖ ਰੁਪਏ ਦਾ ਟੂਰਨਾਮੈਂਟ ਖਰਾਬ ਕਰਤਾ।
ਹਾਂਜੀ, ਹੂੰ।
ਇੰਨੇ ਲੋਕ ਉੱਥੇ ਪ੍ਰਸ਼ੰਸਕ ਬੈਠੇ ਨੇ, ਹਜ਼ਾਰਾਂ ਦੀ ਗਿਣਤੀ ਤੁਹਾਨੂੰ ਦੇਖ ਰਹੇ ਨੇ, ਤੁਹਾਨੂੰ ਪਿਆਰ ਕਰਦੇ ਨੇ।
ਜੀ।
ਤੇ ਦੂਜੀ ਗੱਲ ਅਸੀਂ ਤਾਂ ਦੇਖੋ ਕਬੱਡੀ ਨੂੰ ਪ੍ਰਮੋਟ ਕਰਦੇ ਹਾਂ। ਜਿਹੜੀ ਕਬੱਡੀ ਹੈ ਇਹ ਰੇਹੜੀ ਵਾਲਿਆਂ ਨੂੰ ਰੁਜ਼ਗਾਰ ਦਿੰਦੀ ਹੈ।
ਹੂੰ ਹੂੰ।
ਠੀਕ ਹੈ ਜੀ। ਇਹ ਕਬੱਡੀ ਗਰਾਊਂਡ 'ਚ ਕਲੀ ਪਾਉਣ ਵਾਲੇ ਨੂੰ ਰੁਜ਼ਗਾਰ ਦਿੰਦੀ ਹੈ।
ਹੂੰ।
ਰੈਫਰੀਆਂ ਨੂੰ ਵੀ ਰੁਜ਼ਗਾਰ ਦਿੰਦੀ ਹੈ, ਟਰਾਲੀਆਂ, ਲਾਈਟਾਂ, ਜਨਰੇਟਰ, ਟੈਂਟ, ਕਿੰਨੇ ਘਰਾਂ ਦੀ ਰੋਟੀ ਚੱਲਦੀ ਹੈ।
ਜੀ।
ਪਰ ਇਹਨਾਂ ਖਿਡਾਰੀਆਂ ਨੂੰ ਲਿਆਕਤ ਚਾਹੀਦੀ ਹੈ। ਸਾਡੇ ਬੱਚੇ ਨੇ, ਸਾਡੇ ਭਰਾ ਨੇ, ਅਸੀਂ ਤਾਂ ਪਿਆਰ ਕਰਦੇ ਹਾਂ, ਪਰ ਮੈਂ ਇਹਨਾਂ ਅੱਗੇ ਝੋਲੀਆਂ ਅੱਡੀਆਂ ਆਪਣਾ ਸਮਝ ਕੇ ਵੀ ਚਲੋ ਸਾਡੇ ਆਪਣੇ ਬੱਚੇ ਨੇ ਪਰ ਇਹਨਾਂ ਨੇ ਜਮਾਂ ਹੀ ਬਿਲਕੁਲ ਕਦਰ ਨਹੀਂ ਕੀਤੀ।
ਜੀ,
ਤੇ ਸਾਨੂੰ ਸਿਰਫ ਇਸ ਗੱਲ ਦਾ ਦੁੱਖ ਆ, ਜਦੋਂ ਅਸੀਂ ਟੀਮਾਂ ਨੂੰ ਬਾਕੀਆਂ ਨੂੰ ਕਿਰਾਇਆ ਦੇ ਸਕਦੇ ਹਾਂ ਕਿਸੇ ਨੂੰ ਦਸ ਹਜ਼ਾਰ ਰੁਪਏ ਦਿੱਤਾ ਹੈ, ਕਿਸੇ ਨੂੰ ਬਾਰਾਂ ਦਿੱਤਾ ਹੈ, ਤਾਂ ਸਾਨੂੰ ਕੋਈ ਦਸ ਵੀਹ ਹਜ਼ਾਰ ਰੁਪਇਆ ਇਹਨਾਂ ਨੂੰ ਦੇਣ ਨਾਲ ਫਰਕ ਨਹੀਂ ਸੀ ਪੈਂਦਾ।
ਜੀ, ਹਾਂਜੀ, ਇਹ ਕਹਿੰਦੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਪੈਸਿਆਂ ਦੀ,
ਮੈਂ ਤੁਹਾਨੂੰ ਉਹੀ ਦੱਸ ਰਿਹਾ, ਮੈਂ ਤੁਹਾਨੂੰ ਉਹੀ ਦੱਸ ਰਿਹਾ ਉਹੀ ਦੱਸ ਰਿਹਾ, ਉੱਥੇ ਗੱਲ ਤੇ ਨਾ ਕੋਈ ਫਰਕ ਨਹੀਂ ਪੈਂਦਾ।
ਜੀ,
ਪਰ ਜਦੋਂ ਦੋ ਟੀਮਾਂ ਨੇ ਤੁਹਾਡਾ ਕਹਿਣਾ ਹੀ ਨਹੀਂ ਮੰਨਿਆ, ਦੋ ਟੀਮਾਂ ਨੇ ਤੁਹਾਡਾ ਟੂਰਨਾਮੈਂਟ ਖਰਾਬ ਕਰਤਾ, ਠੀਕ ਹੈ ਜੀ, ਐਡਾ ਵੱਡਾ ਤੁਸੀਂ ਬਜਟ ਲਾਉਂਦੇ ਹੋ, ਇੰਨੀ ਤੁਸੀਂ ਮਿਹਨਤ ਕਰਦੇ ਹੋ ਖੇਡ ਮੇਲੇ ਕਰਾਉਣ ਵਾਸਤੇ ਤੇ ਪਹਿਲਾਂ ਨਹੀਂ, ਇਸ ਤੋਂ ਪਹਿਲਾਂ ਇਹ ਰੰਨੋ ਵੀ ਹੋਇਆ, ਇਸ ਤੋਂ ਪਹਿਲਾਂ ਇਹ ਅਨੰਦਪੁਰ ਕਲੌੜ ਵੀ ਹੋਇਆ।
ਹੂੰ, ਹੂੰ, ਜੀ, ਅੱਛਾ।
ਸੋ ਹਰੇਕ ਜਗ੍ਹਾ ਮਤਲਬ ਇਹਨਾਂ ਖਿਡਾਰੀਆਂ ਦੇ ਜਿਹੜੇ ਰੌਲੇ ਨੂੰ ਪੈ ਰਹੇ ਨੇ, ਜੋ ਕਿ ਬੜਾ ਨਿਰਾਸ਼ਾਜਨਕ ਹੈ, ਤੇ ਜਿਸ ਦੇ ਨਾਲ ਮੈਂ ਕਹਿੰਦਾ ਕਬੱਡੀ ਖੇਡ ਜਗਤ ਨੂੰ ਕਾਫੀ ਵੱਡਾ ਜਿਹੜਾ ਨੁਕਸਾਨ ਹੈ ਉਹ ਹੁੰਦਾ ਹੈ।
ਹੂੰ,
ਜੇ ਤੁਸੀਂ ਆਪਾਂ ਆਪਣੇ ਇਲਾਕੇ ਦੀ ਵੀ ਗੱਲ ਕਰੀਏ, ਆਪਣੇ ਇਲਾਕੇ ਦੇ ਵਿੱਚ ਪਹਿਲਾਂ ਕਿੰਨੇ ਕਬੱਡੀ ਖੇਡ ਮੇਲੇ ਹੁੰਦੇ ਸੀ ਤੇ ਉਹ ਉਹ ਘਟਣ ਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ ਕਿਉਂਕਿ ਖਿਡਾਰੀ ਆਪਣੀ ਜਿੱਦ ਕਰਦੇ ਆ ਤੇ ਮੰਨਦੇ ਨਹੀਂ।
ਜੀ, ਹੂੰ,
ਇਹਨਾਂ ਨੂੰ ਚਾਹੀਦਾ ਕਿ ਇਹ ਸਬਰ ਰੱਖਣ, ਸਬਰ ਰੱਖ ਕੇ ਪਿਆਰ ਨਾਲ ਗੱਲ ਕਰਨ।
ਹੂੰ,
ਜਦੋਂ ਕਮੇਟੀ, ਤੁਸੀਂ ਮੈਨੂੰ ਇਹ ਦੱਸੋ, ਅੱਜ ਇਹ ਮਟੋੜਾ ਤੇ ਰਾਮਗੜ੍ਹ ਦੀ ਟੀਮ ਦੋਨੋਂ ਇਕੱਠੇ ਹੋ ਕੇ ਕਹਿ ਰਹੇ ਨੇ ਜੀ ਸਾਡੀ ਕਲੱਬ ਨੇ ਸੁਣੀ ਨਹੀਂ ਜਾਂ ਸਾਡੇ ਨਾਲ ਧੱਕਾ ਕਰਤਾ ਤੇ ਅਸੀਂ ਇੱਕ ਤੋਂ ਤਿੰਨ, ਤੁਸੀਂ ਲਾਈਵ ਵੀਡੀਓ ਕੱਢ ਲਿਓ, ਮੇਰੀ ਤੁਹਾਡੀ ਵੀਡੀਓ ਤੁਹਾਡੇ ਕੋਲ ਪਈ ਵੀ ਹੈ।
ਹੂੰ ਜੀ, ਹਾਂਜੀ।
ਤੇ ਅਸੀਂ ਇਹਨਾਂ ਅੱਗੇ ਝੋਲੀਆਂ ਅੱਡਦੇ ਰਹੇ, ਯਾਰ ਤੁਸੀਂ ਇਕੱਠੇ ਹੋ ਜਾਓ, ਇਕੱਠੇ ਇਲਾਕੇ ਦੀਆਂ ਟੀਮਾਂ, ਮੈਂ ਬੋਲ ਰਿਹਾ, ਮੈਂ ਬੋਲ ਰਿਹਾ ਮਾਈਕ ਦੇ ਵਿੱਚ ਕਿ ਇਲਾਕੇ ਦੀਆਂ ਟੀਮਾਂ ਤੁਸੀਂ ਸਾਡਾ ਇਸ ਤਰ੍ਹਾਂ ਨਾ ਕਰੋ, ਧੱਕਾ ਨਾ ਕਰੋ।
ਜੀ, ਹੂੰ,
ਲੋਕ ਤੁਹਾਨੂੰ ਦੇਖਣਾ ਚਾਹੁੰਦੇ ਆ, ਲੋਕ ਅਗਲੇ ਮੈਚ ਦੇਖਣਾ ਚਾਹੁੰਦੇ ਆ, ਪਰ ਇਹਨਾਂ ਨੇ ਇੱਕ ਨਹੀਂ ਸੁਣੀ।
ਬਿੱਟੂ ਜੀ ਅਸੀਂ ਸਵਾਲ ਕੀਤਾ,
ਤਾਂ ਇਹ ਚੀਜ਼ਾਂ ਦਾ ਜਿਹੜਾ ਹੈਗਾ, ਮੈਂ ਤੁਹਾਨੂੰ ਟਿਵਾਣਾ ਸਾਹਿਬ ਕਿ ਮੈਂ ਵੀ ਕਿਤੇ ਮੀਟਿੰਗ ਦੇ ਵਿੱਚ ਬੈਠਾ ਤੁਸੀਂ ਮੇਰੇ ਭਰਾ ਹੋ, ਮੈਂ ਤਾਂ ਹੀ ਤੁਹਾਡੀ ਕਾਲ ਚੱਕੀ, ਮੈਨੂੰ ਪਤਾ ਸੀ ਤੁਸੀਂ ਲਾਈਵ ਹੋ ਪਰ ਮੈਂ ਕਹਿੰਦਾ ਵੀ ਯਾਰ ਇਹਨਾਂ ਖਿਡਾਰੀਆਂ ਨੂੰ ਨਾ ਇਸ ਤਰ੍ਹਾਂ ਦੀਆਂ ਜਿੱਦਾਂ ਛੱਡ ਕੇ ਆਪਣੇ ਇਲਾਕੇ ਨੂੰ, ਕਬੱਡੀ ਨੂੰ ਤੇ ਜਿਹੜੇ ਨਵੇਂ ਮੁੰਡੇ ਉੱਠ ਰਹੇ ਉਹਨਾਂ ਵਾਸਤੇ ਜਿਹੜਾ ਰਸਤਾ ਉਹ ਖੋਲ੍ਹਣਾ ਚਾਹੀਦਾ ਤਾਂ ਜੋ ਜਿਹੜੀ ਇਹ ਕਬੱਡੀ ਨੂੰ ਆਪਾਂ ਜੀਵਤ ਰੱਖ ਸਕੀਏ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕੀਏ।
ਜੀ, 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 ਹੂੰ,
ਤੇ ਜੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ, ਇਸ ਤਰ੍ਹਾਂ ਖੇਡ ਮੇਲੇ ਖਰਾਬ ਕਰਾਂਗੇ, ਤੇ ਜੇ ਕੋਈ ਉਮਰ ਤੋਂ ਵੱਡਾ ਤੁਹਾਡੇ ਤੋਂ ਤੁਹਾਡੇ ਅੱਗੇ ਆ ਕੇ ਝੋਲੀ ਹਟ ਜਾਵੇ, ਮੈਨੂੰ ਐਂ ਦੱਸੋ ਟਿਵਾਣਾ ਸਾਹਿਬ ਉਸ ਤੋਂ ਉੱਪਰ ਕੀ ਹੁੰਦਾ?
ਹੂੰ,
ਜੇ ਕੋਈ ਵੱਡਾ ਹਜ਼ਾਰਾਂ ਦੀ ਗਿਣਤੀ 'ਚ ਲੋਕ ਖੜੇ ਆ ਤੇ ਸਭ ਦੇ ਸਾਹਮਣੇ ਤੁਹਾਡੇ ਅੱਗੇ ਝੋਲੀਆਂ
ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਂ ਤੁਹਾਨੂੰ
ਵੀ ਤੁਸੀਂ ਪੰਜ ਪੰਜ ਕਬੱਡੀਆਂ ਤੇ ਖੇਡ ਲਓ, ਤੁਸੀਂ ਦਸ ਦਸ ਕਬੱਡੀਆਂ ਤੇ ਖੇਡ ਲਓ, ਯਾਰ ਜਦੋਂ ਤੁਸੀਂ ਫਿਰ ਸਾਡੀ ਨਹੀਂ ਮੰਨੀ ਤਾਂ ਫਿਰ ਅਸੀਂ ਵੀ ਤੁਹਾਡੀ ਕਿਉਂ ਮੰਨੀਏ, ਮੈਨੂੰ ਐਂ ਦੱਸੋ। ਜਦੋਂ ਤੁਸੀਂ ਸਾਡੀ ਨਹੀਂ ਮੰਨੀ, ਖੇਡ ਮੇਲਾ ਲੋਕ ਚਾਹੁੰਦੇ ਸੀਗੇ ਭੁੱਲਣ ਦਾ ਮੈਚ ਹੈ ਜਿਹੜਾ ਢੰਡੋਲੀ ਦੇ ਨਾਲ ਬੜਾ ਤਕੜਾ ਮੈਚ ਹੋਣਾ ਸੀਗਾ ਸੈਮੀਫਾਈਨਲ, ਲੋਕ ਚਾਹੁੰਦੇ ਸੀਗੇ ਉਹ ਮੈਚ ਦੇਖਣਾ, ਠੀਕ ਹੈ ਜੀ, ਪਰ ਇਹਨਾਂ ਨੇ ਜਿੱਦ ਕੀਤੀ।
ਹੂੰ,
ਜਦੋਂ ਇਹਨਾਂ ਨੇ ਜਿੱਦ ਕੀਤੀ, ਅਸੀਂ ਬੈਠੇ ਰਹੇ, ਦੇਖਦੇ ਰਹੇ, ਲੋਕ ਘਰਾਂ ਨੂੰ ਜਾਣ ਲੱਗੇ ਨਾਰਾਜ਼। ਰਾਤ ਨੂੰ ਦੇਖੋ, ਜੇ ਜੇ ਆਪਾਂ ਕਬੱਡੀ ਮੇਲੇ ਅੱਠ ਵਜੇ ਸਮਾਪਤ ਕਰਦੇ ਹਾਂ ਤਾਂ ਉਹਨਾਂ ਨਾਲ ਖਿਡਾਰੀਆਂ ਨੂੰ ਫਾਇਦਾ ਹੈ, ਟਾਈਮ ਨਾਲ ਘਰੇ ਜਾ ਕੇ ਸੌਂ ਸਕਦੇ ਆ, ਖੁਰਾਕ ਖਾ ਸਕਦੇ ਆ ਆਪਣੀ, ਅਗਲੇ ਦਿਨ ਸਵੇਰੇ ਉੱਠਦੇ ਆ, ਠੀਕ ਹੈ।
ਹੂੰ, ਜੀ।
ਹੁਣ ਰਾਤ ਨੂੰ ਕੀ ਹੁੰਦਾ ਜੇ ਅਸੀਂ ਇਹਨਾਂ ਲੋਕਾਂ ਦੇ ਪਿੱਛੇ ਲੱਗਦੇ ਆ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਖੇਡ ਮੇਲੇ ਚੱਲਦੇ ਆ, ਰਸਤੇ 'ਚ ਐਕਸੀਡੈਂਟ ਹੋ ਜਾਂਦੇ ਆ, ਖਿਡਾਰੀਆਂ ਦੇ ਸੱਟਾਂ ਲੱਗਦੀਆਂ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕੋਈ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤਰ ਹੁੰਦਾ, ਕੋਈ ਘਰ ਦੇ ਵਿੱਚ ਕਮਾਉਣ ਵਾਲਾ ਇਕਲੌਤਾ ਹੁੰਦਾ, ਤਾਂ ਬੜੇ ਨੁਕਸਾਨ ਨੇ ਜਿਹੜੇ ਹੁੰਦੇ ਆ। ਇਸੇ ਕਰਕੇ ਅਸੀਂ ਇੱਕ ਟਾਰਗੇਟ ਲਿਆ ਸੀਗਾ ਯਾਰ ਵੀ ਅਸੀਂ ਖੇਡਾਂ ਸਾਢੇ ਕੁ ਸੱਤ ਅੱਠ ਵਜੇ ਫਾਈਨਲ ਖਤਮ ਕਰਨੀਆਂ ਨੇ, ਤੇ ਉਹ ਹੋ ਵੀ ਜਾਂਦੀਆਂ ਤੇ ਮੈਂ ਗਰਾਊਂਡ 'ਚ ਜਾ ਕੇ ਇਹਨਾਂ ਦੀਆਂ ਮਿੰਨਤਾਂ, ਇਹ ਸਾਰੇ ਰਾਮਗੜ੍ਹ ਵਾਲੇ ਵੀ ਸਾਡੇ ਭਰਾ ਨੇ।
ਜੀ। ਮੇਰਾ ਮੇਰਾ ਸਵਾਲ ਆ ਬਿੱਟੂ ਜੀ, ਇੱਕ ਇੱਕ ਇਹਨਾਂ ਨੂੰ ਅਸੀਂ ਸਵਾਲ ਕੀਤਾ ਕਿ ਬਾਈ ਜੀ ਉਹ ਤਾਂ ਪੱਲੇ ਅੱਡ ਰਹੇ ਨੇ, ਵੀਡੀਓ ਦਿਖ ਰਹੀਆਂ ਨੇ। ਕਹਿੰਦੇ ਬਾਈ ਸਾਡਾ ਅਕਸਰ ਰੌਲਾ ਹੋ ਜਾਂਦਾ ਪੈਂਟ ਨੂੰ ਲੈ ਕੇ, ਐਡੀ ਕੀ ਗੱਲ ਤੀ, ਸਾਡੀ ਵੀ ਬਦਨਾਮੀ ਹੋਈ ਆ, ਸਾਨੂੰ ਲੋਕਾਂ ਦੇ ਕਾਲਾਂ ਆ ਰਹੀਆਂ ਨੇ।
ਯਾਰ ਮੇਰੀ ਗੱਲ ਸੁਣੋ Tiwana ਸਾਹਿਬ,
ਹਾਂਜੀ।
ਉੱਥੇ ਅੰਤਰਰਾਸ਼ਟਰੀ ਖਿਡਾਰੀ ਵੀ ਸੀਗੇ, ਕੋਈ ਇਹ ਤਾਂ ਹੈ ਨਹੀਂ ਵੀ ਇਹ ਇਕੱਲੇ ਇਕਲੌਤੇ ਪਲੇਅਰ ਨੇ।
ਹੂੰ
ਮੈਂ ਵੀ ਕਬੱਡੀ ਖੇਡਿਆ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਸੇਵਕ ਮੋਠਾ, ਅੰਤਰਰਾਸ਼ਟਰੀ ਕਬੱਡੀ ਕਬੱਡੀ ਖਿਡਾਰੀ ਗੁਰਪ੍ਰੀਤ ਸਿੰਘ ਦਿੱਤੂਪੁਰ, ਹੋਰ ਅਨੇਕਾਂ ਬੰਦੇ ਉੱਥੇ, ਕੋਈ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਸੀਗੇ, ਹੋਰ ਪ੍ਰਸ਼ੰਸਕ ਵੀ ਸੀਗੇ ਜਿਹੜੇ ਪਹਿਲਾਂ ਕਿਸੇ ਸਮੇਂ ਆਪਣੇ ਸਮੇਂ ਦੇ ਵਿੱਚ ਮਹਾਨ ਖਿਡਾਰੀ ਰਹੇ ਨੇ।
ਹੂੰ ਹੂੰ
ਯਾਰ ਜਦੋਂ ਸਾਰੇ ਲੋਕ ਤੁਹਾਨੂੰ ਸਮਝਾ ਰਹੇ ਨੇ, ਈਵਨ ਕਿ ਰਾਮਗੜ੍ਹ ਪਿੰਡ ਤੋਂ ਮੇਰਾ ਵੱਡਾ ਭਰਾ ਹੈ ਕਾਕਾ, ਮੇਰਾ ਵੱਡਾ ਭਰਾ ਹੈ ਬਿਜਲੀ ਬੋਰਡ 'ਚ ਨੌਕਰੀ ਕਰਦਾ, ਉਹਨੂੰ ਕਬੱਡੀ ਬੇਸ ਤੇ ਮਿਲੀ ਹੈ।
ਹੂੰ
ਮੈਂ ਉਹਨੂੰ ਵੀ ਮਿੰਨਤਾਂ ਕੀਤੀਆਂ, ਮੈਂ ਕਿਹਾ ਯਾਰ ਤੁਸੀਂ ਸਮਝਾਓ, ਤੁਹਾਡੇ ਭਰਾ ਨੇ, ਬੱਚੇ ਨੇ।
ਹੂੰ
ਠੀਕ ਹੈ, ਮਤਲਬ ਇਹਨਾਂ ਨੇ ਕਿਸੇ ਦੀ ਨਹੀਂ ਮੰਨੀ। ਜਦੋਂ ਯਾਰ ਨਹੀਂ ਮੰਨੀ ਤਾਂ ਫਿਰ ਨਾ ਮੰਨੋ। ਹੁਣ ਮੈਂ ਵੀ ਮੀਟਿੰਗ ਦੇ ਵਿੱਚ ਬੈਠਾ।
ਉਹ ਕਹਿੰਦੇ ਜੀ ਦੂਜੀ ਦੂਜੀਆਂ ਇੱਕ ਸਵਾਲ ਹੋਰ ਹੈ ਜੀ, ਉਹ ਕਹਿੰਦੇ ਜੀ ਦੂਜੀਆਂ ਟੀਮਾਂ ਨੂੰ ਫਿਰ ਇੱਕ ਨੂੰ ਬਾਈ ਚ ਰੱਖ ਕੇ ਮੈਚ ਕਰਾਇਆ ਜਾ ਸਕਦਾ ਸੀ, ਕਹਿੰਦੇ ਉਹਨਾਂ ਨੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ Tiwana ਸਾਹਿਬ, ਜਦੋਂ ਇਹ ਕਹਿੰਦੇ ਵੀ ਸਾਡੇ ਦੋਹਾਂ ਦੇ ਵਿੱਚੋਂ ਇੱਕ ਟੀਮ ਦਾ ਖੇਡੂਗੀ ਉਹ ਖੇਡੂਗੀ, ਅਸੀਂ ਕਿਹਾ ਵੀ ਜਿਹੜੀ ਮਰਜ਼ੀ ਖੇਡ ਲਓ।
ਹੂੰ ਹੂੰ ਜੀ।
ਮਟੋੜੇ ਵਾਲੇ ਕਹਿੰਦੇ ਨੇ ਜੇ ਤੁਸੀਂ ਗਰਾਊਂਡ 'ਚ ਵੜੇ ਅਸੀਂ ਤੁਹਾਡੇ ਨਾਲ ਲੜਾਈ ਕਰਾਂਗੇ, ਰਾਮਗੜ੍ਹ ਵਾਲੇ ਕਹਿੰਦੇ ਅਸੀਂ ਲੜਾਈ ਲੜ ਅਸੀਂ ਕਰਾਂਗੇ, ਇੱਕ ਦੂਜੇ ਨਾਲ ਇਹ ਲੜ ਰਹੇ ਨੇ ਗਰਾਊਂਡ ਦੇ ਵਿੱਚ।
ਤੁਸੀਂ ਸਾਰਾ ਮਾਹੌਲ ਨੂੰ ਦੇਖ ਕੇ ਫੈਸਲਾ ਲਿੱਤਾ ਜੀ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਤੇ ਵੀ ਯਕੀਨ ਨਾ ਕਰੋ, ਤੁਸੀਂ ਇੱਕ ਦੋ ਤਿੰਨ ਤੇ ਲਾਈਵ ਖੋਲ ਲਓ, ਲਾਈਵ ਖੋਲ ਕੇ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਣਾ ਕਿ ਕੀ ਇਹਨਾਂ ਜਿਹੜੇ ਖਿਡਾਰੀਆਂ ਨੇ ਮਤਲਬ ਉੱਥੇ ਮਾਹੌਲ ਹੈ ਜਿਹੜਾ ਉਹ ਖਰਾਬ ਕੀਤਾ ਹੈ।
ਇੱਕ ਲਾਸਟ ਸਵਾਲ ਆ ਬਿੱਟੂ ਜੀ ਮੇਰਾ,
ਵੀ ਸਾਡੇ ਭਰਾ ਨੇ, ਪਰ ਇਹਨਾਂ ਨੂੰ ਮੈਂ ਕਹਿੰਦਾ ਵੀ ਜੇ ਕਬੱਡੀ ਨੂੰ ਜੀਵਤ ਰੱਖਣਾ ਨਾ, ਨਵੇਂ ਬੱਚਿਆਂ ਵਾਸਤੇ ਜੇ ਰਸਤਾ ਤੁਸੀਂ ਖੁੱਲ੍ਹਾ ਰੱਖਣਾ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਂ ਕਹਿੰਦਾ ਵੀ ਘਟੀਆ ਜਿਹੜੀਆਂ ਰਣਨੀਤੀਆਂ ਨੇ ਉਹ ਬੰਦ ਕਰ ਦਿਓ। ਤੁਸੀਂ ਕਲੱਬੀ ਕਲੱਬਾਂ ਨੂੰ ਉਂਗਲੀ ਕਰਦੇ ਹੋ, ਪਹਿਲਾਂ ਪੇਦਨ ਕਬੱਡੀ ਕੱਪ ਹੁੰਦਾ ਸੀ, ਲੋਟ ਹੁੰਦਾ ਸੀ, ਠੀਕ ਹੈ ਜੀ, ਆਪਣੇ ਇਲਾਕੇ ਦੇ ਵਿੱਚ ਅਗੌਲ ਬਹੁਤ ਤਗੜੀਆਂ ਖੇਡਾਂ ਹੁੰਦੀਆਂ ਸੀਗੀਆਂ, ਸਕਰਾਲੀ ਬਹੁਤ ਤਗੜੀਆਂ ਖੇਡਾਂ ਹੁੰਦੀਆਂ ਸੀ। ਉਹ ਹੌਲੀ ਹੌਲੀ ਲੋਕ ਪਿੱਛੇ ਹਟ ਗਏ ਕਿਉਂਕਿ ਇਹ ਖਿਡਾਰੀ ਕਿਸੇ ਦੀ ਇੱਜ਼ਤ ਨਹੀਂ ਕਰਦੇ।
ਜੀ। ਮੇਰਾ ਲਾਸਟ ਸਵਾਲ ਹੈ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਇੱਕ ਐਲੀਗੇਸ਼ਨ ਹੋਰ ਲਗਾਇਆ ਜੀ ਕਿ ਬਰਿੰਦਰ ਕੁਮਾਰ ਬਿੱਟੂ ਸਿਆਸੀ ਲਾਹਾ ਖੱਟਣ ਲਈ ਟੂਰਨਾਮੈਂਟ ਕਮਾਉ ਕਰਾਉਂਦਾ ਹੈ ਤੇ ਇਹਦੇ ਵਿੱਚੋਂ ਪੈਸੇ ਕਮਾਉਂਦਾ ਹੈ, ਇਹ ਐਲੀਗੇਸ਼ਨ ਇਹਨਾਂ ਨੇ ਲਗਾਏ ਨੇ ਜੀ।
ਚਲੋ ਭਾਈ ਇਹਨਾਂ ਨੂੰ ਕਹੋ ਤੁਸੀਂ ਵੀ ਕਰਾਇਆ ਕਰੋ, ਜੇ ਇੰਨੇ ਹੀ ਪੈਸੇ ਇਹ ਇਕੱਠੇ ਹੁੰਦੇ ਨੇ ਜਾਂ ਬਚਦੇ ਨੇ, ਇਹ ਵੀ ਕਰਵਾ ਲਿਆ ਕਰਨ, ਕਿਹੜਾ ਕਿਸੇ ਨੂੰ ਰੋਕਿਆ Tiwana ਸਾਹਿਬ, ਜਿਹੜਾ ਮਰਜ਼ੀ ਕਰਾਵੇ।
ਹੂੰ ਜੀ ਜੀ।
ਇਹਦਾ ਲੋਕਤੰਤਰ ਹੈ, ਸਾਰਿਆਂ ਨੂੰ ਆਜ਼ਾਦੀ ਹੈ ਸਾਰਿਆਂ ਨੂੰ ਆਜ਼ਾਦੀ ਹੈ, ਇਹ ਆਪਣਾ ਕਰਵਾ ਸਕਦੇ ਆ ਜਿਹੜਾ ਵੀ ਚਾਹੇ
ਜੀ, ਜੀ, ਜੀ। ਤੇ ਤੇ ਹਰ ਵਾਰ ਇਹੀ ਉਹਨਾਂ ਨੇ ਕਿਹਾ ਕਿ ਸਾਡਾ ਫੋਨ ਨਹੀਂ ਚੱਕਦੇ ਬਰਿੰਦਰ ਕੁਮਾਰ ਬਿੱਟੂ ਜੀ, ਹਰ ਵਾਰ ਕਹਿ ਦਿੰਦੇ ਨੇ ਮੈਂ ਮੀਟਿੰਗ 'ਚ ਆ।
ਪੁੱਛੋ ਵੀ ਪਿਛਲੇ ਸਾਲ ਵੀ ਜਦੋਂ ਇਹ ਖੇਡੇ ਨੇ ਇਹ ਮੈਚ ਹਾਰ ਗਏ, ਇਹੀ ਰਾਮਗੜ੍ਹ ਦੀ ਟੀਮ ਸੀ ਸ਼ਾਇਦ
ਹੂੰ ਜੀ,
ਇਹ ਹਾਰ ਗਏ ਇੱਕ ਸਾਲ, ਪਤਾ ਨਹੀਂ ਪਿਛਲੇ ਸਾਲ ਹਾਰੇ ਜਾਂ ਉਸ ਤੋਂ ਪਿਛਲੇ ਸਾਲ। ਮੇਰੇ ਕੋਲ ਆਏ, ਕਹਿੰਦੇ ਬਾਈ ਜੀ ਯਾਰ ਅਸੀਂ ਮੈਚ ਹਾਰ ਗਏ, ਸਾਡਾ ਜ਼ੋਰ ਬੜਾ ਲੱਗਿਆ, ਵੀ ਸਾਡੀ ਕੋਈ ਮਾਲੀ ਮਦਦ ਕਰ ਦਿਓ।
ਹਾਂਜੀ,
ਮੈਂ ਦਸ ਹਜ਼ਾਰ ਰੁਪਏ ਦੀ ਮਾਲੀ ਮਦਦ ਕੀਤੀ। ਮੈਂ ਚਲੋ ਕੋਈ ਗੱਲ ਨਹੀਂ, ਹਾਰ ਜਿੱਤ ਬਣੀ ਵਧੀਆ, ਤੁਸੀਂ ਵਧੀਆ ਖੇਡੇ ਹੋ, ਲੈ ਜਾਓ ਪੈਸੇ।
ਹੂੰ ਹੂੰ ਹੂੰ
ਠੀਕ ਹੈ। ਪਰ ਰਹੀ ਗੱਲ ਕੋਈ ਪੈਸੇ ਕਮਾ ਰਿਹਾ ਜਾਂ ਨਹੀਂ ਕਮਾ ਰਿਹਾ, ਦੇਖੋ ਇਹਨਾਂ ਨੂੰ ਕਹੋ ਵੀ ਤੁਸੀਂ ਕਮਾ ਕੇ ਦੇਖ ਲਓ ਭਾਈ, ਤੁਸੀਂ ਵੀ ਕਰਵਾ ਕੇ ਦੇਖ ਲਓ, ਕੀ ਪਤਾ ਬਚਦੇ ਹੀ ਹੋਣ।
ਜੀ
ਠੀਕ ਹੈ
ਜੀ ਜੀ। ਧੰਨਵਾਦ ਬਿੱਟੂ ਜੀ
ਪੱਖ ਦੇਣ ਦੇ ਲਈ। Tiwana ਸਾਹਿਬ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਪੱਖ ਦੇਣ ਦੇ ਲਈ ਜੀ।
thank you ਭਰਾ, ਠੀਕ ਹੈ Tiwana ਸਾਹਿਬ, thank you
ਜੀ, ਧੰਨਵਾਦ ਜੀ। ਸੋ ਇਹ ਸਨ ਬਰਿੰਦਰ ਕੁਮਾਰ ਬਿੱਟੂ ਜੀ, ਬੀਜੇਪੀ ਦੇ ਯੂਥ ਦੇ ਆਗੂ ਨੇ ਪਟਿਆਲੇ ਜ਼ਿਲ੍ਹੇ ਤੋਂ। ਸੋ ਇਹਨਾਂ ਨੇ ਕਿਹਾ ਕਿ ਮਾਹੌਲ ਇਦਾਂ ਦਾ ਬਣ ਗਿਆ ਸੀ, ਲੜਾਈ ਹੋਣ ਦਾ ਡਰ ਸੀ, ਤਾਂ ਅਸੀਂ ਇਹ ਟੂਰਨਾਮੈਂਟ ਆ ਜਿਹੜਾ ਉੱਥੇ ਰੋਕ ਕੇ ਤਿੰਨ ਟੀਮਾਂ ਦੇ ਵਿੱਚ ਇਨਾਮ ਆ ਜਿਹੜਾ ਸਾਨੂੰ ਵੰਡਣਾ ਪਿਆ। ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਗਿਆ। ਇੱਕ ਦੋ ਤਿੰਨ ਲਾਈਵ ਤੇ ਸਾਰਾ ਜਿਹੜਾ ਮਾਹੌਲ ਬਣਿਆ ਉਹਦੀ ਵੀਡੀਓ ਪਈ ਆ, ਕੋਈ ਵੀ ਦੇਖ ਸਕਦਾ ਹੈ ਜੇ ਕਿਸੇ ਨੂੰ ਡਾਊਟ ਆ। ਫਿਲਹਾਲ ਜੋ ਪਲੇਅਰਾਂ ਨੇ ਆਰੋਪ ਲਗਾਏ ਨੇ, ਇਹਨਾਂ ਦਾ ਪੱਖ ਲੱਤਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।